ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਦੇਖਿਆ ਕਿ ਫਰਾਈਡੇ ਨੂੰ ਆਪਣੇ ਸਿੱਖਿਆ ਬੋਰਡ ਦੇ ਤਿੰਨ ਕਰਮਚਾਰੀਆਂ ਦੇ ਮੁਅੱਤਲੀ ਦੇ ਆਰਡਰ ਗਰੁੱਪਾਂ 'ਚ ਵਾਇਰਲ ਹੋਏ ਨੇ ਤੇ ਉਸ ਤੋਂ ਉਸੇ ਦਿਨ ਇਹਨਾਂ ਆਰਡਰਸ ਦੇ ਨਾਲ ਕੁਝ ਇਹੋ ਜਿਹੀਆਂ ਸਕੱਤਰ ਜੀ ਦੇ ਖਿਲਾਫ ਖਬਰਾਂ ਤੇ ਨਾਲ ਹੀ ਨੀਲੇ ਗਰੁੱਪ ਨੂੰ ਬਦਨਾਮ ਕਰਨ ਵਾਸਤੇ ਮੈਸੇਜ ਤੇ ਕੱਲ ਦੀ ਪ੍ਰੈਸ ਕਾਨਫਰੰਸ ਤੇ ਵੱਖੋ-ਵੱਖ ਅਖਬਾਰਾਂ ਦੇ ਵਿੱਚ ਸੁਰਖੀਆਂ ਬਣਿਆ ਹੋਇਆ ਸਿੱਖਿਆ ਬੋਰਡ ਤੇ ਉਹਦੇ ਵਿੱਚ ਨਾਲ ਖਬਰ ਕਿ ਤਿੰਨ ਕਰਮਚਾਰੀ ਬਿਨਾਂ ਕਿਸੇ ਗਲਤੀ ਤੋਂ ਸਸਪੈਂਡ ਕੀਤੇ ਗਏ। ਸੋ ਇਹਨਾਂ ਸਾਰਿਆਂ ਦਾ ਆਪਸ ਦੇ ਵਿੱਚ ਕੀ ਤਾਲਮੇਲ ਹੈ, ਕੀ ਰੈਲੇਵੈਂਸੀ ਹੈ ਤੇ ਕੀ ਇਹਨਾਂ ਦੀ ਸੱਚਾਈ ਹੈ, ਉਸ ਚੀਜ਼ ਨੂੰ ਅੱਜ ਮੁਲਾਜ਼ਮ ਸਾਥੀਓ ਤੁਹਾਡੇ ਧਿਆਨ ਦੇ ਵਿੱਚ ਲਿਆਉਣ ਲਈ ਅਸੀਂ ਇਹ ਤੁਹਾਡੇ ਰੂਬਰੂ ਹੋ ਰਹੇ ਹਾਂ, ਤਾਂ ਕਿ ਤੁਸੀਂ ਕਿਸੇ ਵੀ ਸਟੇਜ ਤੇ ਗੁੰਮਰਾਹ ਨਾ ਹੋਵੋ ਤੇ ਜੋ ਸੱਚਾਈ ਹੈ ਉਹ ਤੁਹਾਡੇ ਸਾਹਮਣੇ ਜ਼ਰੂਰ ਆਵੇ। ਸੋ ਸਭ ਤੋਂ ਪਹਿਲਾਂ ਮੈਂ ਇਹਨਾਂ ਦੀ ਪ੍ਰੈਸ ਕਾਨਫਰੰਸ ਤੋਂ ਗੱਲ ਕਰਨੀ ਸ਼ੁਰੂ ਕਰੂੰਗੀ। ਪੁਆਇੰਟ ਟੂ ਪੁਆਇੰਟ ਮੈਂ ਤੁਹਾਨੂੰ ਬਹੁਤ ਧਿਆਨ ਨਾਲ ਇਹਨਾਂ ਸਭ ਚੀਜ਼ਾਂ ਤੋਂ ਜਾਣੂ ਕਰਵਾਉਣ ਲੱਗੀ ਹਾਂ, ਸੋ ਤੁਸੀਂ ਬਹੁਤ ਧਿਆਨ ਨਾਲ ਇਸ ਚੀਜ਼ ਨੂੰ ਸੁਣਿਓ ਤੇ ਸਮਝਿਓ। ਸਭ ਤੋਂ ਪਹਿਲਾਂ ਪ੍ਰਵਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਇਹ ਪ੍ਰਵਿੰਦਰ ਸਿੰਘ ਸਸਪੈਂਡ ਨਹੀਂ ਹੋਇਆ, ਬਲਕਿ ਪ੍ਰਵਿੰਦਰ ਸਿੰਘ ਖੰਗੂੜਾ ਜਥੇਬੰਦੀ ਦਾ ਪ੍ਰਧਾਨ ਸਸਪੈਂਡ ਹੋਇਆ। ਇਹ ਬਿਲਕੁਲ ਸਹੀ ਗੱਲ ਹੈ ਪ੍ਰਵਿੰਦਰ ਸਿੰਘ ਜੀ, ਤੁਸੀਂ ਇੱਕ ਆਮ ਮੁਲਾਜ਼ਮ ਸਸਪੈਂਡ ਨਹੀਂ ਹੋਏ, ਬਲਕਿ ਜਥੇਬੰਦੀ ਦਾ ਪ੍ਰਧਾਨ ਦੇ ਤੌਰ ਤੇ ਸਸਪੈਂਡ ਹੋਏ ਹੋ ਤੇ ਇੱਥੇ ਇਸ ਨਾਤੇ ਤੁਹਾਡੀ ਦੂਹਰੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇੱਕ ਜਥੇਬੰਦੀ ਦੇ ਪ੍ਰਧਾਨ ਹੋ, ਤੁਹਾਨੂੰ ਮੁਲਾਜ਼ਮਾਂ ਨੇ ਆਪਣੀਆਂ ਵੋਟਾਂ ਪਾ ਕੇ, ਆਪਣਾ ਵਿਸ਼ਵਾਸ ਦੇ ਕੇ ਜੇਤੂ ਕਰਾਰ ਦਿੱਤਾ ਹੈ। ਉਹਨਾਂ ਦਾ ਵਿਸ਼ਵਾਸ, ਜਥੇਬੰਦੀ ਦਾ ਅਕਸ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਫੀਲਡ ਦੇ ਵਿੱਚ ਚੰਗੇ ਮਾੜੇ ਜੋ ਵੀ ਉਹਨਾਂ ਦਾ ਇੰਪ੍ਰੈਸ਼ਨ ਜਾਣਾ, ਉਸ ਲਈ ਤੁਸੀਂ ਆਮ ਮੁਲਾਜ਼ਮ ਨਾਲੋਂ ਦੂਹਰੇ ਤੌਰ ਤੇ ਜ਼ਿੰਮੇਵਾਰ ਬਣਦੇ ਹੋ। ਸੋ ਉਸ ਨਾਤੇ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਤੁਸੀਂ ਜੋ ਵੀ ਤੁਹਾਡੀ ਸ਼ਾਖਾ ਨਾਲ, ਤੁਹਾਡੀ ਸੀਟ ਨਾਲ ਸੰਬੰਧਿਤ ਕੰਮ ਹੈ, ਤੁਸੀਂ ਉਹਨੂੰ ਫੀਲਡ ਦੇ ਵਿੱਚ ਭੇਜਣ ਤੋਂ ਪਹਿਲਾਂ ਡਬਲ ਇਨਸ਼ੋਰ ਕਰਦੇ ਕਿ ਜੋ ਫੀਲਡ ਦੇ ਵਿੱਚ ਰਿਪੋਰਟਸ ਜਾ ਰਹੀਆਂ ਨੇ ਉਹ ਸਹੀ ਨੇ, ਤਾਂ ਕਿ ਤੁਹਾਡੀ ਕਿਸੇ ਇਹੋ ਜਿਹੀ ਕਾਰਵਾਈ ਨਾਲ ਜਥੇਬੰਦੀ ਪੰਜਾਬ ਸਕੂਲ ਸਿੱਖਿਆ ਬੋਰਡ ਕਰਮਚਾਰੀ ਐਸੋਸੀਏਸ਼ਨ, ਜਿਹੜੀ ਕਿ ਪੰਜਾਬ ਦੀਆਂ ਸਿਰਮੌਰ ਜਥੇਬੰਦੀਆਂ ਦੇ ਵਿੱਚੋਂ ਇੱਕ ਹੈ, ਉਸ ਦਾ ਨਾਮ ਨਾ ਖਰਾਬ ਹੁੰਦਾ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਇਮੇਜ ਫੀਲਡ ਦੇ ਵਿੱਚ ਨਾ ਖਰਾਬ ਹੁੰਦੀ। ਉਸ ਤੋਂ ਬਾਅਦ ਪ੍ਰਵਿੰਦਰ ਸਿੰਘ ਜੀ ਵੱਲੋਂ ਕਿਹਾ ਗਿਆ ਕਿ ਸਿੰਗਲ ਵਿੰਡੋ ਦੇ ਸੁਪਰਡੈਂਟ ਦੀ ਮਿਲੀ ਭੁਗਤ ਨਾਲ ਇਹ ਸਰਟੀਫਿਕੇਟ ਪਹਿਲੀ ਵਾਰੀ ਵੈਰੀਫਾਈ ਹੋ ਕੇ ਚਲੇ ਗਏ। ਤਾਂ ਮੈਂ ਇਹਨਾਂ ਫੈਕਟਸ ਦੇ ਆਧਾਰ ਤੇ ਤੁਹਾਨੂੰ ਇਹ ਮੁਲਾਜ਼ਮ ਸਾਥੀਓ ਗੱਲ ਸਪਸ਼ਟ ਕਰਨੀ ਚਾਹੁੰਦੀ ਹਾਂ ਕਿ ਇਹਨਾਂ ਆਰਡਰਾਂ ਦੇ ਵਿੱਚ, ਜਿਹੜੇ ਇਹ ਆਰਡਰ ਨੇ ਮੁਅੱਤਲੀ ਦੇ, ਉਹਨਾਂ ਵਿੱਚ ਬਹੁਤ ਕਲੀਅਰ ਲਿਖਿਆ ਗਿਆ ਕਿ ਵੱਖ-ਵੱਖ ਮਿਤੀਆਂ ਨੂੰ ਡਾਇਰੀ ਨੰਬਰ ਤੇਤੀ ਉਨਾਹਠ ਤੇਰਾਂ ਸੱਤ ਅਤੇ ਡਾਇਰੀ ਨੰਬਰ ਅਠੱਤੀ ਸਤਾਨਵੇਂ ਮਿਤੀ ਚਾਰ ਅੱਠ ਨੂੰ ਇਹ ਸਰਟੀਫਿਕੇਟ ਸ਼੍ਰੀ ਰਣਜੀਤ ਸਿੰਘ ਹੈਲਪਰ ਤੇ ਸ਼੍ਰੀ ਰਜਿੰਦਰ ਸਿੰਘ ਵੱਲੋਂ ਬਕਾਇਦਾ ਤੌਰ ਤੇ ਰਿਸੀਵ ਕੀਤੇ ਗਏ ਨੇ। ਇਸ ਤੋਂ ਇਹ ਸਾਫ਼ ਸਪਸ਼ਟ ਹੁੰਦਾ ਹੈ ਕਿ ਇਹਦੇ ਵਿੱਚ ਕਿਸੇ ਵੀ ਸੁਪਰਡੈਂਟ ਦੀ ਸਿੰਗਲ ਵਿੰਡੋ ਦੀ ਮਿਲੀ ਭੁਗਤ ਨਾ ਹੋਣ ਤੇ ਇਹ ਜਿਹੜੇ ਸਰਟੀਫਿਕੇਟ ਨੇ ਇਹ ਬਕਾਇਦਾ ਵੈਰੀਫਿਕੇਸ਼ਨ ਸ਼ਾਖਾ ਦੇ ਵਿੱਚ ਰਿਸੀਵ ਹੋਏ ਨੇ। ਉੱਥੋਂ ਉੱਥੇ ਰਿਸੀਵ ਹੋਣ ਤੋਂ ਬਾਅਦ ਇਹਨਾਂ ਦੀ ਐਂਟਰੀ ਉੱਥੇ ਨਹੀਂ ਕੀਤੀ ਗਈ, ਕਿਉਂਕਿ ਇਹ ਫੇਕ ਸਰਟੀਫਿਕੇਟ ਸੀ, ਇਸ ਬਾਰੇ ਆਲਰੇਡੀ ਪਤਾ ਸੀ। ਤੇ ਉੱਥੋਂ ਉਹਨਾਂ ਦੀਆਂ ਰਿਪੋਰਟਸ ਤਿਆਰ ਹੋਈਆਂ, ਅਪਰੂਵਲ ਰਿਪੋਰਟਸ, ਜਿਹੜੀਆਂ ਤਿੰਨ ਕਾਪੀਆਂ ਹੁੰਦੀਆਂ ਨੇ। ਇੱਕ ਕਾਪੀ ਸਿੰਗਲ ਵਿੰਡੋ ਨੂੰ ਵੀ ਇਹਨਾਂ ਸਰਟੀਫਿਕੇਟਸ ਦੇ ਨਾਲ ਡਿਸਪੈਚ ਦੇ ਟਾਈਮ ਤੇ ਭੇਜੀ ਗਈ, ਜਿਹੜੀ ਕਿ ਉਹਨਾਂ ਕੋਲ ਰਿਕਾਰਡ ਦੇ ਤੌਰ ਤੇ ਮੌਜੂਦ ਹੈ। ਤੇ ਇਹਦੇ ਨਾਲ ਹੀ ਡਾਇਰੀ ਨੰਬਰ ਵੀ ਉੱਥੋਂ ਦਾ, ਡਿਸਪੈਚ ਨੰਬਰ ਜਿਹੜਾ ਉਹ ਵੀ ਸ਼ਾਖਾ ਦਾ ਲੱਗਿਆ ਹੋਇਆ। ਮੈਨੂੰ ਇਹ ਲੱਗਦਾ ਕਿ ਜੇ ਮੇਰੀ ਬ੍ਰਾਂਚ ਦੇ ਵਿੱਚ ਡਾਇਰੀ ਨੰਬਰ ਦੀ ਜਿਹੜੀ ਸੀਰੀਜ਼ ਚੱਲ ਰਹੀ ਹੈ, ਉਹ ਕੋਈ ਦੂਸਰੀ ਬ੍ਰਾਂਚ ਨੂੰ ਪਤਾ ਨਹੀਂ ਹੋ ਸਕਦੀ ਕਿ ਕਿਹੜਾ ਨੰਬਰ ਡਿਸਪੈਚ ਨੰਬਰ ਲਾ ਕੇ ਆਪਾਂ ਸਰਟੀਫਿਕੇਟਾਂ ਨੂੰ ਜਾਂ ਕਿਸੇ ਵੀ ਕਾਗਜ਼ ਨੂੰ ਫੀਲਡ ਦੇ ਵਿੱਚ ਭੇਜਣਾ। ਸੋ ਇੱਥੋਂ ਇਹ ਸਾਫ਼ ਸਪਸ਼ਟ ਹੁੰਦਾ ਕਿ ਇਹ ਦੋ ਸਰਟੀਫਿਕੇਟ ਬਲਕਿ ਉਸ ਸਮੇਂ ਦੌਰਾਨ ਇਹ ਸ਼ਾਖਾ ਦੇ ਵਿੱਚ ਪ੍ਰਾਪਤ ਕੀਤੇ ਗਏ ਨੇ ਜਿਸ ਸਮੇਂ ਵੀ ਟੂ ਦਾ ਚਾਰਜ, ਜਿਹੜੇ ਕਿ ਸ਼੍ਰੀਮਤੀ ਜਗਵੀਰ ਮੈਡਮ ਨੇ, ਉਹ ਵਿਦੇਸ਼ ਛੁੱਟੀ ਤੇ ਹੋਣ ਦੇ ਸਮੇਂ ਦੇ ਵਿੱਚ ਤੁਹਾਨੂੰ ਦੋ ਜਣੇ ਸ਼੍ਰੀ ਪ੍ਰਵਿੰਦਰ ਸਿੰਘ ਸੀਨੀਅਰ ਸਹਾਇਕ ਤੇ ਸ਼੍ਰੀ ਰੁਪਿੰਦਰ ਸਿੰਘ ਜੂਨੀਅਰ ਸਹਾਇਕ ਵੱਲੋਂ ਆਪਣੇ ਹਸਤਾਖਰਾਂ ਨਾਲ ਦਿੱਤਾ ਗਿਆ ਸੀ ਕਿ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਅਸੀਂ ਉਹਨਾਂ ਦਾ ਸੀਟ ਦਾ ਕੰਮ ਸੰਭਾਲਾਂਗੇ। ਉਸ ਸਮੇਂ ਦਾ ਇਹ ਕੇਸ ਹੈ। ਤੀਸਰੀ ਗੱਲ, ਉਹਦੇ ਚ ਕਹੇ ਪ੍ਰਵਿੰਦਰ ਸਿੰਘ ਜੀ ਵੱਲੋਂ ਕਿਹਾ ਗਿਆ ਕਿ ਜੁਆਇੰਟ ਸੈਕਟਰੀ ਜਿਹੜੇ ਨੇ ਉਹ ਖੁਦ ਇੱਕ ਦਾਗੀ ਅਫਸਰ ਨੇ। ਹੋ ਸਕਦਾ ਉਹ ਦਾਗੀ ਅਫਸਰ ਹੋ ਸਕਦੇ ਨੇ, ਅਸੀਂ ਉਹਨਾਂ ਦੀ ਕੋਈ ਸਪੋਰਟ ਨਹੀਂ ਕਰਦੇ, ਉਸ ਤੇ ਕੋਈ ਕਮੈਂਟ ਨਹੀਂ ਕਰਦੇ। ਪਰ ਮੈਂ ਇੱਥੇ ਪ੍ਰਵਿੰਦਰ ਸਿੰਘ ਨੂੰ ਇੱਕ ਗੱਲ ਪੁੱਛਣੀ ਚਾਹੁੰਦੀ ਆ ਕਿ ਜਿਸ ਟਾਈਮ ਪਿਛਲੇ ਤਿੰਨ ਸਾਲਾਂ ਦੇ ਵਿੱਚ ਸ਼੍ਰੀ ਯੋਗਰਾਜ ਜੀ ਵੱਲੋਂ ਆਈਪੀਐਸ ਮਲਹੋਤਰਾ ਨੂੰ ਇਨਕੁਆਇਰੀ ਅਫਸਰ ਲਗਾਇਆ ਗਿਆ ਸੀ, ਉਹਨਾਂ ਦੀਆਂ ਤਾਂ ਬਹੁਤ ਕੰਪਲੇਂਟਸ ਸੀਗੀਆਂ। ਪਨਸਪ ਵੱਲੋਂ ਉਹਨਾਂ ਨੂੰ ਇਸ ਚੀਜ਼ ਦੇ ਆਰਡਰ ਕੀਤੇ ਗਏ ਸੀਗੇ ਕਿ ਇਹ ਕਿਸੇ ਇਨਕੁਆਇਰੀ ਨਹੀਂ ਕਰ ਸਕਦੇ, ਕਿਉਂਕਿ ਇਹ ਖੁਦ ਵੀ ਦਾਗਦਾਰ ਨੇ, ਤੇ ਉਹਨਾਂ ਵੱਲੋਂ ਸਾਡੇ ਦਫ਼ਤਰ ਦੇ ਚਾਰ ਸੌ ਨੌਂ ਮੁਲਾਜ਼ਮਾਂ ਦੀਆਂ ਗਲਤ ਇਨਕੁਆਇਰੀਆਂ ਕਰਾਈਆਂ ਗਈਆਂ, ਚਾਰਜ ਸ਼ੀਟਾਂ ਕਰਾਈਆਂ ਗਈਆਂ। ਤਾਂ ਉਹ ਆਪਾਂ ਉਹਨਾਂ ਰਿਪੋਰਟਸ ਨੂੰ ਆਪਾਂ ਵੈਲਿਡ ਕਿਸ ਤਰ੍ਹਾਂ ਮੰਨ ਸਕਦੇ ਹਾਂ? ਫਿਰ ਉਸ ਸਮੇਂ ਤੁਸੀਂ ਇਸ ਗੱਲ ਦੀ ਆਵਾਜ਼ ਨਹੀਂ ਉਠਾਈ ਕਿ ਜਿਹੜੇ ਕਰਮਚਾਰੀਆਂ ਦੀਆਂ ਜਾਂ ਅਧਿਕਾਰੀਆਂ ਦੀਆਂ ਉਹਨਾਂ ਨੇ ਇਨਕੁਆਇਰੀਆਂ ਕੀਤੀਆਂ ਨੇ, ਉਹ ਆਪਣੇ ਆਪ 'ਚ ਹੀ ਇਨਵੈਲਿਡ ਪ੍ਰੂਵ ਹੁੰਦੀਆਂ ਨੇ। ਸਗੋਂ ਜਿਸ ਟਾਈਮ ਸਾਡੇ ਧਿਆਨ 'ਚ ਇਹ ਗੱਲ ਆਈ ਤਾਂ ਸਾਡੇ ਗਰੁੱਪ ਵੱਲੋਂ ਉਹਨਾਂ ਨੂੰ ਉਹਨਾਂ ਦੇ ਆਫਿਸ ਦੇ ਵਿੱਚੋਂ ਬਾਹਰ ਕੱਢਿਆ ਗਿਆ, ਤਾਂ ਵੀ ਤੁਸੀਂ ਇੱਕ ਸ਼ਖਸ ਸੀ ਜਿਹੜੇ ਉਹਨਾਂ ਦੀ ਸਪੋਰਟ ਕਰਦੇ ਸੀ ਕਿ ਇਹ ਬਹੁਤ ਵਧੀਆ ਇਨਕੁਆਇਰੀਆਂ ਕਰਦੇ ਆ। ਸੋ ਆਪਾਂ ਇੱਥੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਇੱਕ ਦਾਗੀ ਅਫਸਰ ਦਾ ਜੋ ਤੁਸੀਂ ਇੱਥੇ ਪੁਆਇੰਟ ਲੈ ਰਹੇ ਹੋ, ਉਹ ਕਿੰਨਾ ਕੁ ਵੈਲਿਡ ਹੋ ਸਕਦਾ। ਫਿਰ ਤੁਸੀਂ ਕਹਿ ਰਹੇ ਹੋ ਕਿ ਇਨਵੋਲਵਮੈਂਟ ਇਹਦੇ ਵਿੱਚ ਜੇ ਕਿਸੇ ਕਿਸਮ ਦੀ ਹੋਈ ਤਾਂ ਸਸਪੈਂਡ ਕਰਨ ਦੀ ਲੋੜ ਨਹੀਂ ਹੈ, ਮੈਂ ਇਹਦੇ ਤੋਂ ਖੁਦ ਰਿਜ਼ਾਈਨ ਕਰੂੰਗਾ। ਆ ਜੋ ਮੁਅੱਤਲੀ ਦੇ ਆਰਡਰ ਨੇ, ਇਹ ਫੈਕਟ ਫਾਈਂਡਿੰਗ ਤੇ ਬੇਸਡ ਨੇ। ਇਹਨੂੰ ਜਦੋਂ ਆਪਾਂ ਧਿਆਨ ਨਾਲ ਪੜ੍ਹਦੇ ਹਾਂ ਤਾਂ ਇਹਦੇ ਵਿੱਚ ਬਹੁਤ ਕਲੀਅਰ ਗੱਲਾਂ ਆਪਣੇ ਸਾਹਮਣੇ ਆਉਂਦੀਆਂ ਨੇ ਕਿ ਕਿਸ ਤਰ੍ਹਾਂ ਨਾਲ ਸਿੰਗਲ ਵਿੰਡੋ ਦੇ ਕਰਮਚਾਰੀਆਂ ਨੂੰ ਰਿਕਾਰਡ ਦੇਣ ਤੋਂ ਰੋਕਿਆ ਗਿਆ। ਸਰਟੀਫਿਕੇਟ ਵੈਰੀਫਾਈ ਹੋਣ ਲਈ ਸਿੰਗਲ ਵਿੰਡੋ ਤੋਂ ਵੈਰੀਫਿਕੇਸ਼ਨ ਬ੍ਰਾਂਚ ਦੇ ਵਿੱਚ ਪਹੁੰਚੇ ਨੇ, ਉੱਥੋਂ ਅਪਰੂਵਲ ਹੋ ਕੇ ਵਾਪਸ ਉੱਥੇ ਗਏ ਨੇ ਤੇ ਪੋਸਟ ਹੋਏ ਨੇ। ਸੋ ਇਹ ਗੱਲ ਆਪਾਂ ਇੱਥੇ ਜਾਇਜ਼ ਨਹੀਂ ਮੰਨ ਸਕਦੇ ਕਿ ਕੋਈ ਇਨਵੋਲਵਮੈਂਟ ਹੁੰਦੀ, ਕਿਉਂਕਿ ਜਿਹੜੀ ਫੈਕਟ ਫਾਈਂਡਿੰਗ ਰਿਪੋਰਟ ਹੈ, ਮੁਲਾਜ਼ਮ ਸਾਥੀਓ, ਤੁਸੀਂ ਸਾਰੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਇਹ ਤੁਹਾਡੇ ਮੇਰੇ ਕਹਿਣ ਤੇ ਇੱਕ ਰਿਪੋਰਟ ਤਿਆਰ ਨਹੀਂ ਹੁੰਦੀ। ਇਹ ਫੈਕਟ ਫਾਈਂਡਿੰਗ ਜਿਹੜੀ ਹੁੰਦੀ ਹੈ, ਇਹ ਬੇਸਿਕ ਫੈਕਟਸ ਦੇ ਉੱਪਰ, ਸਟੇਟਮੈਂਟਸ ਤੇ, ਗਵਾਹਾਂ ਤੇ, ਆਫਿਸ ਰਿਕਾਰਡ ਤੇ, ਸੀਟ ਰਿਕਾਰਡ ਤੇ ਬੇਸਡ ਹੁੰਦੀ ਹੈ। ਸੋ ਜੇ ਇਹ ਰਿਪੋਰਟ ਤਿਆਰ ਹੋਈ ਹੈ ਤਾਂ ਯਕੀਨਨ ਇਸ ਰਿਪੋਰਟ ਦੇ ਨਾਲ ਇਸ ਮੇਨ ਫਾਈਲ ਦੇ ਵਿੱਚ ਕੋਈ ਨਾ ਕੋਈ ਅਜਿਹੇ ਪ੍ਰੂਫ ਲੱਗੇ ਹੋਣਗੇ ਜਿਸ ਦੇ ਆਧਾਰ ਤੇ ਰਿਪੋਰਟ ਦਿੱਤੀ ਗਈ ਹੈ।
ਫਿਰ ਸਾਥੀ ਜੀ ਕਹਿੰਦੇ ਨੇ ਕਿ ਸਕੱਤਰ ਗਲਤ ਬੋਲਦਾ। ਤਾਂ ਮੈਂ ਇੱਥੇ ਕਹਿਣੀ ਆ ਵੀ ਜੇ ਸਕੱਤਰ ਜੀ ਗਲਤ ਬੋਲਦੇ ਨੇ, ਹੋ ਸਕਦਾ ਸਾਡੇ ਧਿਆਨ 'ਚ ਨਾ ਹੋਵੇ, ਪਰ ਮੈਂ ਇਹ ਵੀ ਦੱਸਣਾ ਚਾਹੁੰਦੀ ਆ ਕਿ ਸਾਡੇ ਧਿਆਨ ਦੇ ਵਿੱਚ ਸੋ ਫਾਰ ਕੋਈ ਇਹੋ ਜਿਹੀ ਗੱਲ ਨਹੀਂ ਆਈ, ਨਾ ਕਿਸੇ ਮੁਲਾਜ਼ਮ ਨੇ ਸਾਨੂੰ ਕਦੇ ਆ ਕੇ ਇਸ ਚੀਜ਼ ਬਾਰੇ ਕੋਈ ਸ਼ਿਕਾਇਤ ਕੀਤੀ ਹੈ ਕਿ ਸਕੱਤਰ ਜੀ ਵੱਲੋਂ ਕੋਈ, ਜਿਵੇਂ ਦਾ ਇਹਨਾਂ ਨੇ ਕਿਹਾ, ਬਦਤਮੀਜ਼ੀ ਨਾਲ ਬੋਲਿਆ ਗਿਆ ਜਾਂ ਸਕੱਤਰ ਜੀ ਵੱਲੋਂ ਕਿਸੇ ਮੁਲਾਜ਼ਮ ਨੂੰ ਸਹੀ ਡੀਲ ਨਹੀਂ ਕੀਤਾ ਗਿਆ। ਫਿਰ ਇਹ ਕਹਿੰਦੇ ਪ੍ਰੈਸ ਕਾਨਫਰੰਸ ਕਰਕੇ ਜੋ ਪ੍ਰਵਿੰਦਰ ਸਿੰਘ ਦੀ ਆਦਤ ਹੈ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਖਾਸ ਕਰਕੇ, ਤਾਂ ਮੈਂ ਉਹਦੇ ਤੇ ਇਹ ਚੀਜ਼ ਕਹਿਣਾ ਜ਼ਰੂਰ ਚਾਹੂੰਗੀ ਕਿ ਇਹ ਪ੍ਰੈਸ ਕਾਨਫਰੰਸ ਜਿਵੇਂ ਆਪਾਂ ਇੱਕ ਬੇਬੀਜ਼ ਟੌਏ ਨਹੀਂ ਕਹਿ ਦਿੰਦੇ ਕਿ ਬੱਚਾ ਉਹਦੇ ਨਾਲ ਖੇਲਦਾ, ਇਹ ਉਸ ਤਰੀਕੇ ਦੀਆਂ ਪ੍ਰੈਸ ਕਾਨਫਰੰਸਿਸ ਬਣ ਕੇ ਰਹਿ ਗਈਆਂ ਨੇ ਜਿਨ੍ਹਾਂ ਦੀ ਆਊਟਪੁੱਟ ਕੀ ਹੈ? ਕੁਝ ਵੀ ਨਹੀਂ। ਪਿਛਲੇ ਸਾਲ 'ਚ ਵੀ ਪ੍ਰਵਿੰਦਰ ਸਿੰਘ ਤੇ ਉਹਦੇ ਸਾਥੀਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਬੜੇ ਵੱਡੇ ਪੱਧਰ ਤੇ ਉਸ ਪ੍ਰੈਸ ਕਾਨਫਰੰਸ ਨੂੰ ਪ੍ਰੋਜੈਕਟ ਕੀਤਾ ਗਿਆ। ਕਾਹਦੇ ਬਾਰੇ? ਅੱਠਵੀਂ ਦਾ ਪੋਰਟਲ, ਪੰਜਵੀਂ ਅੱਠਵੀਂ ਦਾ ਪੋਰਟਲ ਤੇ ਕਿਤਾਬਾਂ ਦੀ ਛਪਾਈ ਦਾ ਪੈਸਾ। ਉਹ 'ਚ ਬੜਾ ਸਾਫ਼ ਕਿਹਾ ਗਿਆ ਕਿ ਜਦੋਂ ਤੱਕ ਪੰਜਵੀਂ ਅੱਠਵੀਂ ਦਾ ਪੈਸਾ ਨਹੀਂ ਆਉਂਦਾ, ਪੋਰਟਲ ਨਹੀਂ ਖੁੱਲੂਗਾ, ਐਡਵਾਂਸ ਆਉਣ ਤੱਕ ਕਿਤਾਬਾਂ ਦੀ ਛਪਾਈ ਦਾ ਕੰਮ ਸ਼ੁਰੂ ਨਹੀਂ ਹੋਊਗਾ। ਪਰ ਉਸ ਪ੍ਰੈਸ ਕਾਨਫਰੰਸ ਦਾ ਨਤੀਜਾ ਕੀ ਨਿਕਲਿਆ? ਕੁਝ ਵੀ ਨਹੀਂ। ਪੰਜਵੀਂ ਅੱਠਵੀਂ ਦਾ ਪੋਰਟਲ ਵੀ ਖੁੱਲ੍ਹਿਆ, ਕਿਤਾਬਾਂ ਵੀ ਛਪੀਆਂ, ਬੱਚਿਆਂ ਨੇ ਅੱਧਾ ਅੱਧਾ ਸਾਲ ਪੜ੍ਹ ਵੀ ਲਈਆਂ। ਉਸ ਤੋਂ ਬਾਅਦ ਉਸ ਪ੍ਰੈਸ ਕਾਨਫਰੰਸ ਦੀ ਕੋਈ ਆਊਟਪੁੱਟ ਨਹੀਂ ਨਿਕਲੀ। ਸਗੋਂ ਇਸ ਪ੍ਰੈਸ ਕਾਨਫਰੰਸ ਦੀ ਕੰਟੀਨਿਊਟੀ ਦੇ ਵਿੱਚ ਜਥੇਬੰਦੀ ਕਹਿ ਲਓ ਜਾਂ ਪ੍ਰਧਾਨ ਦੇ ਆਪਣੇ ਸੋਲ ਡਿਸੀਜਨ ਦੇ ਨਾਲ ਕਲਮ ਛੋੜ ਹੜਤਾਲ ਕੀਤੀ ਗਈ ਤੇ ਚਾਵਲਾ ਲਾਈਟ ਪੁਆਇੰਟ ਫੇਜ਼ ਸੱਤ ਤੇ ਉਸ ਇਕੱਠ ਨੂੰ ਇਕੱਠੇ ਹੋ ਕੇ ਉਹਨਾਂ ਨੇ ਉੱਥੇ ਪੰਜਾਬ ਸਰਕਾਰ ਦੇ ਵਿਰੁੱਧ ਰੋਸ ਮੁਜ਼ਾਹਰਾ ਕੀਤਾ ਕਿ ਸਾਡੇ ਬਕਾਏ ਜਾਰੀ ਕੀਤੇ ਜਾਣ। ਔਰ ਇੱਥੇ ਬਹੁਤ ਕਾਬਿਲੇ ਤਾਰੀਫ ਇਹ ਗੱਲ ਹੈ ਕਿ ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿਚਾਰੇ ਹੈਂਡੀਕੈਪਡ EMPLOYEES, ਜਿਹੜੇ ਕਿ ਖੁਦ ਚੱਲ ਫਿਰ ਕੇ ਉੱਥੇ ਨਹੀਂ ਜਾ ਸਕਦੇ ਸੀ, ਉਹਨਾਂ ਨੇ ਵੀ ਆਪਣਾ ਫਰਜ਼ ਸਮਝਿਆ ਕਿ ਜੇ ਮੁਲਾਜ਼ਮ ਮੰਗਾਂ ਦੇ ਲਈ, ਬੋਰਡ ਦੇ ਪੱਖ ਦੇ ਲਈ ਕੋਈ ਫੈਸਲੇ ਜਥੇਬੰਦੀ ਵੱਲੋਂ ਕੀਤੇ ਜਾ ਰਹੇ ਨੇ, ਸਾਡਾ ਸਾਥ ਦੇਣ ਦਾ ਫਰਜ਼ ਬਣਦਾ। ਉਹ ਵੀ ਕਿਸੇ ਨਾ ਕਿਸੇ ਤੋਂ ਲਿਫਟ ਲੈ ਕੇ ਉਸ ਰੈਲੀ ਦੇ ਵਿੱਚ ਸ਼ਾਮਲ ਹੋਏ, ਉੱਥੇ ਸੱਤ ਫੇਸ ਪਹੁੰਚੇ। ਦੋ ਦਿਨ ਨੀਚੇ ਠੰਡ ਦੇ ਵਿੱਚ ਮੁਲਾਜ਼ਮਾਂ ਨੂੰ ਬਿਠਾਇਆ ਗਿਆ, ਪਰ ਫਿਰ ਉਸ ਤੋਂ ਬਾਅਦ ਰਿਜ਼ਲਟ ਕੀ ਨਿਕਲਿਆ? ਇੱਕ ਮਹਿਜ਼ ਸੈਕਟਰੀ ਦਫ਼ਤਰ ਦਾ ਗੇੜਾ ਲਾ ਕੇ ਇੱਕ ਛੇ ਡਿਜਿਟ ਦੇ ਈ ਫਾਈਲ ਨੰਬਰ ਤੇ ਉਸ ਕਲਮ ਛੋੜ ਹੜਤਾਲ ਨੂੰ ਬਰਖਾਸਤ ਕਰ ਦਿੱਤਾ ਗਿਆ ਤੇ ਮੁੜ ਕੇ ਉਸ ਰੈਲੀ ਦੇ ਨਾਲ ਸੰਬੰਧਿਤ ਪੋਰਟਲ ਜਾਂ ਕਿਤਾਬਾਂ ਦੀ ਛਪਾਈ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਗਿਆ। ਸੋ ਇਹ ਪ੍ਰੈਸ ਕਾਨਫਰੰਸ ਹੈ ਜਿਹੜੀ, ਇਹਦੇ ਤੇ ਹਜੇ ਤੱਕ ਤਾਂ ਕਦੇ ਕਿਸੇ ਪ੍ਰੈਸ ਕਾਨਫਰੰਸ ਦੇ ਕੋਈ ਨਤੀਜੇ ਸਾਹਮਣੇ ਨਹੀਂ ਆਏ। ਜੇ ਇਸ ਕੁਝ ਨਿਕਲ ਸਕਦਾ ਤਾਂ ਆਪਾਂ ਜ਼ਰੂਰ ਇੰਤਜ਼ਾਰ ਕਰ ਸਕਦੇ ਹਾਂ। ਫਿਰ ਸਾਥੀ ਜੀ ਕਹਿੰਦੇ ਕਿ ਡੇਲੀ ਵੇਜਰ ਤੋਂ ਪਰਫਾਰਮਾ ਭਰਾਇਆ ਗਿਆ। ਇਸ 'ਚ ਕੋਈ ਦੋ ਰਾਏ ਨਹੀਂ ਕਿ ਸਾਡੇ ਕੋਲੇ ਪੱਕੇ ਸਟਾਫ ਦੀ ਕਮੀ ਹੈ, ਭਰਤੀਆਂ ਨਵੀਆਂ ਹੈ ਨਹੀਂ, ਇਸ ਲਈ ਹਰੇਕ ਸੀਟ ਦੇ ਨਾਲ, ਸੀਨੀਅਰ ਸਹਾਇਕ ਦੇ ਨਾਲ ਡੇਲੀ ਵੇਜਰ ਕਰਮਚਾਰੀ ਲੱਗੇ ਹੋਏ ਨੇ। ਪਰ ਮੈਂ ਇੱਥੇ ਇੱਕ ਸਵਾਲ ਕਰਨਾ ਚਾਹੁੰਦੀ ਹਾਂ ਕਿ ਡੇਲੀ ਵੇਜਰ ਤੋਂ ਕੰਮ ਸਭ ਕਰਾਉਂਦੇ ਨੇ। ਮੈਂ ਵੀ, ਮੇਰੇ ਨਾਲ ਵੀ ਡੇਲੀ ਵੇਜਰ EMPLOYEE ਲੱਗੇ ਹੋਏ ਨੇ, ਮੈਂ ਕੰਮ ਕਰਾਉਂਦੀ ਆ, ਪਰ ਜਿੱਥੇ ਕਿਤੇ ਸਾਈਨ ਕਰਨੇ ਹੁੰਦੇ ਨੇ, ਉੱਥੇ ਹਮੇਸ਼ਾ ਸਹਾਇਕ ਦੇ ਸਾਈਨਾਂ ਦੇ ਅੰਡਰ ਹੀ ਕੋਈ ਨਾ ਕੋਈ ਰਿਪੋਰਟਸ ਜਾਂ ਫਾਈਲਸ ਜਾਂਦੀਆਂ ਨੇ। ਜੇ ਡੇਲੀ ਵੇਜਰ ਕਰਮਚਾਰੀ ਕੰਮ ਵੀ ਕਰ ਰਹੇ ਨੇ ਤਾਂ ਪੂਰਨ ਤੌਰ ਤੇ ਜ਼ਿੰਮੇਵਾਰੀ ਸੈੱਟ ਇੰਚਾਰਜ ਜਾਂ ਸੀਨੀਅਰ ਸਹਾਇਕ ਦੀ ਹੁੰਦੀ ਹੈ। ਸੋ ਆਪਾਂ ਇੱਕ ਡੇਲੀ ਵੇਜਰ ਕਰਮਚਾਰੀ ਜੋ ਤੁਹਾਡਾ ਸਾਥ ਦੇ ਰਿਹਾ, ਕੰਮ ਕਰ ਰਿਹਾ, ਉਹਦੇ ਉੱਪਰ ਆਪਣੀ ਆਪਣੀ ਜ਼ਿੰਮੇਵਾਰੀ ਨੂੰ ਉਹਦੇ ਮੋਢਿਆਂ ਤੇ ਸੁੱਟ ਕੇ ਫਾਰਗ ਨਹੀਂ ਹੋ ਸਕਦੇ ਕਿ ਡੇਲੀ ਵੇਜਰ ਨੇ ਕੰਮ ਕਰਤਾ, ਖਾਸ ਕਰਕੇ ਜਦੋਂ ਤੁਸੀਂ ਇੰਨੀ ਅਹਿਮ ਸੀਟ ਤੇ ਬੈਠੇ ਹੋਵੋ ਕਿ ਜਿੱਥੇ ਸਰਟੀਫਿਕੇਟਾਂ ਨਾਲ ਸੰਬੰਧਿਤ ਕੇਸ ਆਉਂਦੇ ਹੋਣ, ਉਹ ਸਰਟੀਫਿਕੇਟ ਜਿਨ੍ਹਾਂ ਦੇ ਬੇਸ ਤੇ ਕੋਈ ਕਿਸੇ ਦੀ ਨੌਕਰੀ ਲੈ ਸਕਦਾ, ਕੋਈ ਕਿਸੇ ਦਾ ਹੱਕ ਮਾਰ ਸਕਦਾ, ਕੋਈ ਪ੍ਰਮੋਸ਼ਨ ਬੈਨੀਫਿਟਸ ਲੈ ਸਕਦਾ। ਸੋ ਇਸ ਤਰ੍ਹਾਂ ਨਾਲ ਇਹ ਡੇਲੀ ਵੇਜਰ ਦੇ ਸਿਰ ਤੇ ਇਸ ਕੇਸ ਨੂੰ ਪਾ ਕੇ ਨਿਕਲਣਾ ਕੋਈ ਬਹੁਤ ਸਮਝਦਾਰੀ ਨਹੀਂ ਲੱਗਦੀ, ਕਿਉਂਕਿ ਇਹ ਸਹਾਇਕ ਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਦੇ ਅੰਡਰ ਸਾਰਾ ਕੰਮ ਕੀਤਾ ਜਾਂਦਾ। ਤੇ ਇੱਥੇ ਮੈਂ ਇੱਕ ਗੱਲ ਦੁਬਾਰਾ ਫੇਰ ਕਹਿਣੀ ਚਾਹੁੰਦੀ ਹਾਂ ਕਿ ਵੀਹ ਦੋ ਦਾ ਚਾਰਜ ਇਸ ਸਮੇਂ ਦੌਰਾਨ ਵੀਹ ਸੱਤ ਯਾਨੀ ਕਿ ਸ਼੍ਰੀ ਪਰਵਿੰਦਰ ਸਿੰਘ ਕੋਲੇ ਸੀਗਾ ਤੇ ਉਸੇ ਦੌਰਾਨ ਇਹ ਸਰਟੀਫਿਕੇਟ ਜਿਹੜੇ ਨੇ, ਇਹ ਫੇਕ ਸਰਟੀਫਿਕੇਟਸ ਦੀ ਬਿਲਕੁਲ ਸਹੀ ਹੋਣ ਦੀ ਰਿਪੋਰਟ ਬਣ ਕੇ ਫੀਲਡ ਦੇ ਵਿੱਚ ਗਈ ਹੈ। ਫਿਰ ਸਾਥੀ ਕਹਿੰਦੇ ਨੇ ਕਿ ਰਿਕਾਰਡ ਦੇਣ ਤੋਂ ਜੇ ਮੈਂ ਰੋਕਿਆ ਹੋਵੇ ਤਾਂ ਇੱਕ ਵੀ ਬੰਦਾ ਮੇਰੇ ਸਾਹਮਣੇ ਲਿਆ ਦਿਓ। ਤਾਂ ਮੈਂ ਇੱਥੇ ਫਿਰ ਕਹਿਣਾ ਚਾਹੁੰਦੀ ਹਾਂ ਪਰਵਿੰਦਰ ਸਿੰਘ ਜੀ, ਇਹ ਫੈਕਟ ਫਾਈਂਡਿੰਗ ਰਿਪੋਰਟ ਹੈ ਜਿਹੜੀ, ਇਹ ਕਿਸੇ ਨਾ ਕਿਸੇ ਗਵਾਹਾਂ ਦੇ ਜਾਂ ਸਟੇਟਮੈਂਟਸ ਤੇ ਬੇਸਡ ਹੀ ਹੋਊਗੀ, ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਾਹਮਣੇ ਜ਼ਰੂਰ ਆਊਗਾ ਕਿ ਕਿਹਨਾਂ ਦੇ ਇਹਦੇ ਵਿੱਚ ਗਵਾਹੀ ਲੱਗੀ ਹੋਈ ਹੈ ਜਾਂ ਕਿਹਨਾਂ ਵੱਲੋਂ ਇਸ ਇਸ ਚੀਜ਼ ਨੂੰ ਆਥੈਂਟਿਕ ਦੱਸਿਆ ਗਿਆ ਕਿ ਜੋ ਤੁਸੀਂ ਮੁਲਾਜ਼ਮਾਂ ਨੂੰ ਰਿਕਾਰਡ ਦੇਣ ਤੋਂ ਰੋਕਿਆ। ਤੇ ਦੂਜੀ ਗੱਲ ਮੈਂ ਇਹ ਵੀ ਪੁੱਛਣੀ ਚਾਹੁੰਦੀ ਹਾਂ ਕਿ ਜੇ ਮੇਰੀ ਸੀਟ ਤੇ ਕਿਸੇ ਕਿਸਮ ਦਾ ਕੋਈ ਘਪਲਾ, ਕੋਈ ਗਲਤੀ ਨਹੀਂ ਹੋਈ, ਤਾਂ ਮੈਂ ਕਿਸੇ ਨੂੰ ਰਿਕਾਰਡ ਦੇਣ ਤੋਂ ਕਿਉਂ ਰੋਕੂੰਗੀ? ਮੇਰੀ ਅਲਮਾਰੀ ਦਫ਼ਤਰ ਦੇ ਵਿੱਚ ਹੀ ਪਈ ਹੈ, ਜਿਹਨੂੰ ਜਿਸ ਰਿਕਾਰਡ ਦੀ ਲੋੜ ਹੈ ਉਹ ਮੰਗ ਸਕਦਾ ਤੇ ਮੈਂ ਬਿਲਕੁਲ ਰੋਕੂੰਗੀ ਨਹੀਂ, ਕਿਉਂਕਿ ਮੇਰੀ ਸੀਟ ਤੇ ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਜਦ ਤੱਕ ਆਪਾਂ ਕੋਈ ਗਲਤ ਕੰਮ, ਕੋਈ ਸਸਪੀਸ਼ੀਅਸ ਕੰਮ ਨਹੀਂ ਕਰਦੇ, ਤਾਂ ਆਪਾਂ ਨੂੰ ਉਸ ਕੇਸ ਲਈ ਇੰਟਰਵੀਨ ਕਰਨ ਦੀ ਬਹੁਤੀ ਲੋੜ ਨਹੀਂ ਮਹਿਸੂਸ ਹੁੰਦੀ। ਫਿਰ ਉਸ ਤੋਂ ਬਾਅਦ ਭਰਾ ਨੇ ਪੈਸੇ ਭੇਜੇ ਵਾਲਾ ਮਸਲਾ ਆਇਆ ਤੇ ਜੇਕਰ ਇਹ ਫੈਕਟ ਸਹੀ ਸੀਗਾ ਕਿ ਭਰਾ ਨੇ ਪੈਸੇ ਭੇਜੇ ਸੀ, ਠੀਕ ਹੈ, ਭੇਜੇ ਹੋ ਸਕਦੇ ਨੇ, ਤਾਂ ਜਿਸ ਸਮੇਂ ਦੀ ਇਨਕੁਆਇਰੀ ਚੱਲ ਰਹੀ ਸੀ ਤੁਹਾਨੂੰ ਇਹ ਗੱਲ ਉਸ ਸਮੇਂ ਧਿਆਨ 'ਚ ਲਿਆਉਣੀ ਚਾਹੀਦੀ ਸੀ। ਤੇ ਇੱਕ ਗੱਲ ਮੈਂ ਇੱਥੇ ਮੁਲਾਜ਼ਮ ਸਾਥੀਓ ਹੋਰ ਤੁਹਾਨੂੰ ਯਾਦ ਦਿਵਾਉਣੀ ਚਾਹੁੰਦੀ ਹਾਂ। ਪਿਛਲੇ ਸਾਲ ਤੁਹਾਨੂੰ ਯਾਦ ਹੋਣਾ ਆਪਣੇ ਜਗਜੀਤ ਸਿੰਘ ਸੀ, ਸੀਨੀਅਰ ਸਹਾਇਕ ਗੁਪਤ ਸ਼ਾਖਾ, ਉਹਨਾਂ ਨੂੰ ਆਪਣੇ ਸਤਿਕਾਰਯੋਗ ਚੇਅਰਮੈਨ ਕਹਾਂ ਜਾਂ ਕੀ ਕਹਾਂ, ਸਾਬਕਾ ਚੇਅਰਮੈਨ ਯੋਗਰਾਜ ਜੀ ਵੱਲੋਂ ਸਿਰਫ ਦੋ ਪੇਪਰ ਫੜਨ ਦੇ ਦੋਸ਼ ਦੇ ਵਿੱਚ ਸਸਪੈਂਡ ਕੀਤਾ ਗਿਆ ਸੀ, ਜਿਹਦੀ ਕੋਈ ਫੈਕਟ ਫਾਈਂਡਿੰਗ ਨਹੀਂ ਹੋਈ ਸੀ, ਕੋਈ ਕੁਝ ਨਹੀਂ ਹੋਇਆ ਸੀ। ਉਦੋਂ ਤਾਂ ਸਾਥੀ ਨੇ ਕਦੇ ਕਿਹਾ ਨਹੀਂ ਹੈਗਾ ਵੀ ਜੇ ਪੇਪਰਾਂ ਦੇ ਵਿੱਚੋਂ ਕੀ ਨਿਕਲ ਸਕਦਾ। ਪੈਸਿਆਂ ਦਾ ਲੈਣ ਦੇਣ ਜੋ ਹਰ ਸਹੀ EMPLOYEE avoid ਕਰਦਾ ਕਿ ਜੇ ਮੈਂ ਚਾਹੇ ਘਰ ਤੋਂ ਵੀ ਮੰਗਵਾਏ ਹੋਣ, ਪਰ ਮੈਂ ਇਹਨੂੰ ਓਪਨਲੀ ਨਾ ਫੜਾਂ, ਕਿਉਂਕਿ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਇਨਡਾਇਰੈਕਟਲੀ ਰਿਸ਼ਵਤ ਦਾ ਕੇਸ ਬਣ ਸਕਦਾ, ਤਾਂ ਉਸ ਚੀਜ਼ ਨੂੰ ਆਪਾਂ ਅਵੋਇਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਤੁਹਾਡੇ ਬ੍ਰਦਰ ਜਿਹੜੇ ਤੁਸੀਂ ਇੱਥੇ ਰੈਫਰੈਂਸ ਦੇ ਰਹੇ ਹੋ ਵਿੱਚ ਕਿ ਇੱਕ ਘਰ ਛੱਡ ਕੇ ਹੀ ਰਹਿੰਦੇ ਨੇ, ਤਾਂ ਮੈਨੂੰ ਲੱਗਦਾ ਵੀ ਫਿਰ ਜੇ ਫੀਸ ਦੇਣੀ ਸੀ ਤਾਂ ਉਹ ਘਰ 'ਚ ਵੀ ਫੜਾਈ ਜਾਣੀ ਤਾਂ ਬਹੁਤ ਸੌਖੀ ਸੀਗੀ, ਬਕਾਇਦਾ ਐਡੀ ਦੂਰ ਆ ਕੇ ਪੈਸੇ ਫੜਾਉਣ ਲਈ।
ਫਿਰ ਤੁਸੀਂ ਕਹਿੰਦੇ ਹੋ ਕਿ ਇਹ ਜਿਹੜਾ ਕੇਸ ਹੈ ਸਰਟੀਫਿਕੇਟਾਂ ਦਾ, ਇਹ ਬਹੁਤ ਵੱਡਾ ਸਰਗਨਾ ਤੇ ਬਹੁਤ ਵੱਡਾ ਗੈਂਗ ਕੰਮ ਕਰ ਰਿਹਾ। ਤਾਂ ਮੈਂ ਪੁੱਛਣਾ ਚਾਹੁੰਦੀ ਹਾਂ ਪ੍ਰਵਿੰਦਰ ਸਿੰਘ ਜੀ ਕਿ ਇਹ ਜਿਹੜਾ ਸਰਗਨਾ ਗੈਂਗ ਹੈ, ਕੀ ਇਹ ਇੱਕ ਦਿਨ 'ਚ ਤੁਹਾਡੇ ਧਿਆਨ 'ਚ ਆਇਆ? ਤੁਸੀਂ ਆਪਣੇ ਪ੍ਰੈਸ ਕਾਨਫਰੰਸ ਦੇ ਵਿੱਚ ਆਪਣੀ ਸਟੇਟਮੈਂਟ 'ਚ ਕਿਹਾ ਕਿ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ, ਤਾਂ ਤੁਹਾਨੂੰ ਤਾਂ ਇੱਥੇ ਹੈੱਡ ਹੈੱਡ ਆਫਿਸ ਆਇਆਂ ਨੂੰ ਬਹੁਤ ਸਾਲਾਂ ਦਾ ਸਮਾਂ ਹੋ ਚੁੱਕਿਆ, ਉੱਨੀ ਸਾਲ ਦੀ ਤੁਹਾਡੀ ਨੌਕਰੀ ਹੋ ਚੁੱਕੀ ਹੈ। ਕੀ ਤੁਸੀਂ ਜਥੇਬੰਦੀ ਦੇ ਪ੍ਰਧਾਨ ਵੀ ਬੜੀ ਵਾਰੀ ਰਹਿ ਚੁੱਕੇ ਹੋ, ਜਥੇਬੰਦੀ ਦੇ ਵਿੱਚ ਕੰਮ ਕਰਦੇ ਆ ਰਹੇ ਹੋ, ਤਾਂ ਕੀ ਤੁਹਾਨੂੰ ਉਦੋਂ ਤੱਕ ਪਤਾ ਨਹੀਂ ਲੱਗਿਆ ਕਿ ਕੋਈ ਸਰਗਨਾ ਕੰਮ ਕਰ ਰਿਹਾ? ਉਦੋਂ ਤਾਂ ਤੁਸੀਂ ਕਦੇ ਉਸ ਸਰਗਨਾ ਗੈਂਗ ਦੇ ਵਿਰੁੱਧ ਆਵਾਜ਼ ਨਹੀਂ ਉਠਾਈ, ਪਰ ਅੱਜ ਜਦੋਂ ਤੁਸੀਂ ਇਹ ਖੁਦ ਕੇਸ ਇਨਵੋਲਵ ਹੋ ਰਹੇ ਹੋ, ਤੁਹਾਨੂੰ ਸਭ ਕੁਝ ਨਜ਼ਰ ਆ ਰਿਹਾ ਹੈ ਕਿ ਇਹ ਕੇਸ ਵੀ ਚੱਲਦੇ ਨੇ, ਗੈਂਗ ਵੀ ਇੱਥੇ ਬਹੁਤ ਕੰਮ ਕਰ ਰਹੇ ਨੇ, ਬਹੁਤ ਵੱਡੇ ਨੈਕਸਸ ਨੇ ਜਿਹੜੇ ਸਰਟੀਫਿਕੇਟ ਵੇਚ ਰਹੇ ਨੇ, ਮੁਲਾਜ਼ਮ ਇੱਥੇ ਖਰਾਬ ਕਰ ਰਹੇ ਨੇ, ਉੱਚੇ ਅਹੁਦਿਆਂ ਤੇ ਬੈਠੇ ਹੋਏ ਨੇ, ਪਰ ਹੁਣ ਤੱਕ ਕਦੇ ਤੁਹਾਡੀ ਕਿਸੇ ਵੀਡੀਓ 'ਚ, ਕਿਸੇ ਆਡੀਓ 'ਚ, ਕਿਸੇ ਮੈਸੇਜ ਦੇ ਵਿੱਚ ਇਹਦੇ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਗਿਆ। ਸੋ ਇਹ ਵੀ ਆਪਣੇ ਆਪ ਦੇ ਵਿੱਚ ਜ਼ਰੂਰ ਇੱਕ ਸ਼ੰਕਾ ਜ਼ਾਹਰ ਕਰਦੀ ਹੈ। ਫਿਰ ਪ੍ਰਵਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਮੈਂ ਮੁਲਾਜ਼ਮਾਂ ਨਾਲ ਖੜਾ ਸੀ। ਮੈਨੂੰ ਇਹ ਗੱਲ ਸੁਣ ਕੇ ਬਹੁਤ ਹਾਸਾ ਹੀ ਆਇਆ ਕਿ ਮੈਂ ਮੁਲਾਜ਼ਮਾਂ ਨਾਲ ਖੜਾ ਸੀ, ਕੋਈ ਗੱਲ ਨਹੀਂ, ਭੀੜ ਪੈਂਦੀ ਰਹਿੰਦੀ ਹੈ ਤੇ ਮੇਰੇ ਨਾਲ ਵੀ ਉਦਾਂ ਹੀ ਹੋਇਆ ਤੇ ਮੁਲਾਜ਼ਮ ਅੱਜ ਵੀ ਮੇਰੇ ਨਾਲ ਨੇ। ਮੁਲਾਜ਼ਮ ਸਾਥੀਓ, ਇਹ ਗੱਲ ਤੁਹਾਡੇ ਧਿਆਨ 'ਚ ਲਿਆਉਣੀ ਬੇਹੱਦ ਜ਼ਰੂਰੀ ਹੈ ਕਿ ਜੇਕਰ ਪ੍ਰਵਿੰਦਰ ਸਿੰਘ ਮੁਲਾਜ਼ਮ ਮੰਗਾਂ ਤੇ ਪਹਿਰਾ ਦਿੰਦੇ ਹੋਏ, ਮੁਲਾਜ਼ਮਾਂ ਦੀ ਖਾਤਰ ਲੜਦੇ ਹੋਏ, ਬੋਰਡ ਦੇ ਹਿੱਤਾਂ ਦੀ ਖਾਤਰ ਲੜਦੇ ਹੋਏ ਸਸਪੈਂਡ ਹੋਏ ਹੁੰਦੇ, ਤਾਂ ਪ੍ਰਵਿੰਦਰ ਸਿੰਘ ਜੀ ਤੇ ਤੁਸੀਂ ਤੇ ਤੁਹਾਡੇ ਸਾਥੀਆਂ ਨੂੰ ਗਰੁੱਪਾਂ ਦੇ ਵਿੱਚ ਮੁਲਾਜ਼ਮਾਂ ਦਾ ਸਾਥ ਲੈਣ ਲਈ ਅਪੀਲ ਕਰਨ ਦੀ, ਕਾਨਫਰੰਸਾਂ ਕਰਨ ਦੀ, ਖਬਰਾਂ ਲਵਾਉਣ ਦੀ ਲੋੜ ਨਹੀਂ ਸੀ ਪੈਣੀ। ਮੈਂ ਤੇ ਮੇਰਾ ਗਰੁੱਪ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਆ ਕਿ ਜੇਕਰ ਤੁਸੀਂ ਇਸ ਕੇਸ ਕਰਕੇ ਸਸਪੈਂਡ ਹੋਏ ਹੁੰਦੇ, ਕਰਪਸ਼ਨ, ਜਾਲਸਾਜੀ ਚਾਰ ਸੌ ਵੀਹ ਦੇ ਕੇਸ ਤੋਂ ਬਿਨਾਂ ਤੁਸੀਂ ਮੁਲਾਜ਼ਮ ਮੰਗਾਂ ਦੀ ਖਾਤਰ ਲੜਦੇ ਸਸਪੈਂਡ ਹੋਏ ਹੁੰਦੇ, ਤੇ ਜੇਕਰ ਤੁਹਾਡੇ ਆਰਡਰ ਚਾਰ ਵਜੇ ਨਿਕਲੇ ਨੇ ਤਾਂ ਚਾਰ ਵੱਜ ਕੇ ਦੋ ਮਿੰਟ ਤੇ ਸਾਰਾ ਬੋਰਡ ਦਫ਼ਤਰ ਥੱਲੇ ਬੱਸਾਂ ਕੋਲੇ ਇਕੱਠਾ ਹੋਇਆ ਹੁੰਦਾ ਤੇ ਤੁਹਾਡੇ ਨਾਲ ਤੁਹਾਡੀ ਇਸ ਲੜਾਈ ਦੇ ਵਿੱਚ ਸਾਥ ਦੇ ਰਿਹਾ ਹੁੰਦਾ। ਪਰ ਇਹ ਕੇਸ ਸਸਪੈਂਸ਼ਨ ਦਾ ਕੋਈ ਮੁਲਾਜ਼ਮ ਮੰਗਾਂ ਨਾਲ ਦੂਰ ਦੂਰ ਤੱਕ ਨਹੀਂ ਜੁੜਿਆ ਹੋਇਆ। ਸਗੋਂ ਜੋ ਇਸ ਇਸ ਕੇਸ ਦੀ ਸੱਚਾਈ ਹੈ, ਉਹ ਇਹ ਹੈ ਕਿ ਇਸ ਕੇਸ ਨੂੰ ਆਪਣੇ ਵਿਰੁੱਧ ਜਾਂਦਿਆਂ ਦੇਖ ਕੇ ਤੁਸੀਂ ਮੈਨੇਜਮੈਂਟ ਤੇ ਆਪਣਾ ਪ੍ਰੈਸ਼ਰ ਬਣਾਉਣ ਲਈ ਕਦੇ ਚੇਅਰਪਰਸਨ ਮੈਡਮ ਦੀ ਯੋਗਾ ਮਾਲਾ ਦਾ ਬਾਈਕਾਟ ਕੀਤਾ, ਕਦੇ ਮੁਲਾਜ਼ਮਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਤੋਂ ਰੋਕਿਆ, ਕਦੇ ਸਕੱਤਰ ਜੀ ਦੀਆਂ ਖਬਰਾਂ ਲਗਵਾਈਆਂ। ਇੰਨਾ ਹੀ ਨਹੀਂ, ਕਦੇ ਤੁਸੀਂ ਭਰਤੀਆਂ ਨੂੰ ਬੇਬੁਨਿਆਦ ਦੱਸਿਆ, ਕਦੇ ਤੁਸੀਂ ਸੁਪਰਡੈਂਟਾਂ ਦੀਆਂ ਤਰੱਕੀਆਂ ਨੂੰ ਗਲਤ ਦੱਸਿਆ, ਕਦੇ ਤੁਸੀਂ ਡੀ ਡਾਟਾ ਐਂਟਰੀ ਆਪਰੇਟਰ ਨੇ ਜੋ ਸਾਡੇ ਉਹਨਾਂ ਦੀਆਂ ਭਰਤੀਆਂ ਨਜਾਇਜ਼ ਠਹਿਰਾਇਆ, ਕਦੇ ਤੁਸੀਂ ਸ਼ਿਕਾਇਤਾਂ ਕਰਨ ਲਈ ਮੰਤਰੀਆਂ ਤੱਕ ਪਹੁੰਚ ਕੀਤੀ ਕਿ ਕੋਡ ਲੱਗੇ ਦੌਰਾਨ ਸਕੱਤਰ ਜੀ ਵੱਲੋਂ ਕਿਉਂ ਐਡਜਸਟਮੈਂਟਸ ਕੀਤੀਆਂ ਗਈਆਂ। ਮੈਂ ਪੁੱਛਦੀ ਹਾਂ ਕਿ ਜੇਕਰ ਤੁਸੀਂ ਮੁਲਾਜ਼ਮਾਂ ਦੇ ਇੰਨੇ ਫਾਇਦੇ ਸੋਚਦੇ ਸੀ, ਉਹਨਾਂ ਮੁਲਾਜ਼ਮਾਂ ਤੋਂ ਤੁਸੀਂ ਆਪਣੇ ਸਾਥ ਦੀ ਮੰਗ ਕਰਦੇ ਹੋ, ਅਪੀਲ ਕਰਦੇ ਹੋ, ਤੁਸੀਂ ਉਹਨਾਂ ਮੁਲਾਜ਼ਮਾਂ ਨੂੰ ਕੀ ਦਿੱਤਾ? ਜੇਕਰ ਸਕੱਤਰ ਜੀ ਨੇ ਐਡਜਸਟਮੈਂਟਸ ਕੀਤੀਆਂ ਸੀ, ਉਹਨਾਂ ਦੀਆਂ ਪ੍ਰਮੋਸ਼ਨਸ ਜੋ ਲੰਬੇ ਸਮੇਂ ਤੋਂ ਉਡੀਕ ਰਹੇ ਸੀਗੇ, ਉਹ ਵੀ ਪ੍ਰਮੋਸ਼ਨਾਂ ਦਾ ਉਹਨਾਂ ਨੇ ਆਨੰਦ ਮਾਣਨਾ ਸ਼ੁਰੂ ਕੀਤਾ, ਤਾਂ ਤੁਸੀਂ ਉਹਨਾਂ ਦੀ ਕੰਪਲੇਂਟਸ ਦੇਣੀਆਂ ਸ਼ੁਰੂ ਕਰਤੀਆਂ ਕਿ ਪ੍ਰਮੋਸ਼ਨਾਂ ਕਿੱਦਾਂ ਹੋ ਗਈਆਂ, ਇਹਨਾਂ ਦੀ ਭਰਤੀ ਗਲਤ ਹੈ, ਇਹਨਾਂ ਦੀਆਂ ਐਡਜਸਟਮੈਂਟਸ ਕਿੱਦਾਂ ਹੋ ਗਈਆਂ।
ਤੇ ਫਿਰ ਤੁਸੀਂ ਮੁਲਾਜ਼ਮਾਂ ਤੋਂ ਆਪਣੇ ਸਾਥ ਦੀ ਮੰਗ ਕਰਦੇ ਹੋ। ਇਹ ਦੋਨੋਂ ਚੀਜ਼ਾਂ ਆਪਣੇ ਆਪ ਦੇ ਵਿੱਚ ਬਹੁਤ ਕੰਟਰਾਡਿਕਟਰੀ ਨੇ। ਤੇ ਪ੍ਰਵਿੰਦਰ ਸਿੰਘ ਜੀ ਕਹਿੰਦੇ ਕਿ ਮੇਰੀ ਉੱਨੀ ਸਾਲ ਤਿੰਨ ਮਹੀਨੇ ਦੀ ਨੌਕਰੀ ਹੋ ਗਈ, ਅੱਜ ਤੱਕ ਮੇਰੇ ਤੇ ਕੋਈ ਦੋਸ਼ ਨਹੀਂ ਲੱਗਿਆ। ਪ੍ਰਵਿੰਦਰ ਸਿੰਘ ਜੀ ਤੇ ਮੁਲਾਜ਼ਮ ਸਾਥੀਓ, ਇੱਥੇ ਤੁਹਾਨੂੰ ਅਸੀਂ ਇੱਕ ਗੱਲ ਹੋਰ ਕਲੀਅਰ ਕਰਨੀ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਤੋਂ, ਕਿਉਂਕਿ ਦੋ ਤਿੰਨ ਸਾਲਾਂ ਦੇ ਸਮੇਂ ਤੋਂ ਪਹਿਲਾਂ ਦਾ ਮੈਂ ਕੋਈ ਆਪਣੀ ਸਟੇਟਮੈਂਟ ਨਹੀਂ ਦਊਂਗੀ, ਪਰ ਹਾਂ ਪਿਛਲੇ ਸਾਲਾਂ ਦੇ ਦੌਰਾਨ ਸਾਡੇ ਕੋਲੇ ਤਿੰਨ ਕੇਸ ਇਹੋ ਜਿਹੇ ਪਏ ਨੇ ਅਲੋਂਗ ਵਿਦ ਡਾਇਰੀ ਨੰਬਰ, ਜਿਹੜੇ ਕਿ ਇਹਨਾਂ ਦੇ ਖਿਲਾਫ ਕਰਪਸ਼ਨ ਦੀਆਂ, ਪੈਸੇ ਲੈਣ ਦੀ ਤੇ ਇੱਕ ਮਿਸਕੰਡਕਟ ਦੀ ਕੰਪਲੇਂਟ ਬੋਰਡ ਦੇ ਵਿੱਚ ਪ੍ਰਾਪਤ ਹੋਈ ਹੈ। ਲੋੜ ਪੈਣ ਤੇ ਅਸੀਂ ਉਹਨਾਂ ਦੇ ਡਾਇਰੀ ਨੰਬਰ ਵੀ ਜਗ ਜ਼ਾਹਰ ਜ਼ਰੂਰ ਕਰਾਂਗੇ। ਤੇ ਉਹਨਾਂ ਕੰਪਲੇਂਟਸ ਦੇ ਅਨੁਸਾਰ ਦੋ ਕੰਪਲੇਂਟਸ ਈਪੀ ਤੋਂ ਪੁੱਟ ਅਪ ਹੋ ਕੇ ਆਪਣੇ ਚੇਅਰਪਰਸ ਚੇਅਰਮੈਨ, ਸਾਬਕਾ ਚੇਅਰਮੈਨ ਯੋਗਰਾਜ ਜੀ ਕੋਲੇ ਪਹੁੰਚੀਆਂ ਸੀਗੀਆਂ। ਇੱਕ ਕੰਪਲੇਂਟ ਡਾਇਰੈਕਟ ਉਹਨਾਂ ਨੂੰ ਮਿਲ ਗਈ ਸੀਗੀ, ਜਿਹਦੇ ਤੇ ਕਾਰਵਾਈ ਹੋਣ ਦੀ ਆਪਾਂ ਕੀ ਉਮੀਦ ਰੱਖ ਸਕਦੇ ਸੀ। ਜਿਹੜੀਆਂ ਦੋ ਕੰਪਲੇਂਟਸ ਸੀਗੀਆਂ, ਉਹ ਵੀ ਸਾਲ ਡੇਢ ਸਾਲ ਫਾਈਲ ਉਹਨਾਂ ਵੱਲੋਂ ਦੱਬ ਲਈ ਗਈ ਤੇ ਉਹਦਾ ਕੋਈ ਰਿਜ਼ਲਟ ਸਾਹਮਣੇ ਨਹੀਂ ਆਇਆ ਹੈਗਾ, ਕਿਉਂਕਿ ਉਹ ਖੁਦ ਹੀ ਦੋਨੋਂ ਜਾਣੇ ਮਿਲੀ ਭੁਗਤ ਨਾਲ ਦਫ਼ਤਰ ਉਦੋਂ ਚੱਲਦਾ ਸੀਗਾ। ਇਹ ਅਸੀਂ ਅੱਗੇ ਵੀ ਆਪਣੀਆਂ ਵੀਡੀਓਜ਼ 'ਚ ਬਹੁਤ ਵਾਰ ਕਹਿ ਚੁੱਕੇ ਹਾਂ। ਤੇ ਪਰ ਮੈਂ ਯਕੀਨਨ ਤੁਹਾਨੂੰ ਪੂਰੇ ਵਿਸ਼ਵਾਸ ਨਾਲ ਇੱਕ ਗੱਲ ਕਹਿਣੀ ਆ ਕਿ ਜੇਕਰ ਉਦੋਂ ਉਹਨਾਂ ਕੇਸਾਂ ਤੇ ਕਾਰਵਾਈ ਹੋਈ ਹੁੰਦੀ ਤਾਂ ਪ੍ਰਵਿੰਦਰ ਸਿੰਘ ਜੀ, ਅੱਜ ਇਹ ਕੇਸ ਜੋ ਮੁਲਾਜ਼ਮਾਂ ਦੇ ਸਾਹਮਣੇ ਪਹਿਲੀ ਵਾਰੀ ਆਇਆ, ਇਹ ਪਹਿਲਾ ਕੇਸ ਨਾ ਹੁੰਦਾ, ਜਾਂ ਉਹਨਾਂ ਤੇ ਕਾਰਵਾਈ ਹੁੰਦੀ ਤਾਂ ਇਹ ਜੋ ਸਾਥੀ ਜਿਹੜੇ ਵਿਚਾਰੇ ਇਹ ਕੈਂਡੀਡੇਟ ਦੋ ਇਹਦੇ ਸਫਰਰਜ਼ ਨੇ, ਉਹ ਵਿਚਾਰੇ ਬਚ ਜਾਂਦੇ। ਫਿਰ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਵੱਲੋਂ ਖੁਦ ਗਰੁੱਪ ਦੇ ਵਿੱਚ ਆਰਡਰ ਤੇ ਇਸ ਖਬਰ ਨੂੰ ਪਾਇਆ ਗਿਆ। ਮੈਂ ਪਹਿਲਾਂ ਇਹ ਜਿਹੜੀ ਖਬਰ ਹੈ ਸਕੱਤਰ ਜੀ ਦੀ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਤੇ ਮੈਂ ਹੁਣ ਦੁਬਾਰਾ ਵੀ ਇਹੀ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਇਹਨਾਂ ਦੋਹਾਂ ਦਾ ਆਪਸ 'ਚ ਕੋਈ ਰੈਲੇਵੈਂਸੀ ਹੈ ਨਹੀਂ, ਸਗੋਂ ਆਪਣੇ ਖਿਲਾਫ ਜਾਂਦਿਆਂ ਦੇਖ ਕੇ ਇਸ ਕੇਸ ਨੂੰ ਇਹੋ ਜਿਹੀਆਂ ਖਬਰਾਂ ਲਗਵਾਈਆਂ ਗਈਆਂ ਤਾਂ ਕਿ ਮੈਨੇਜਮੈਂਟ ਤੇ ਪ੍ਰੈਸ਼ਰ ਬਣ ਸਕੇ ਤੇ ਉਹਨਾਂ ਦਾ ਧਿਆਨ ਇਸ ਕੇਸ ਵੱਲੋਂ ਭਟਕ ਸਕੇ ਤੇ ਇਹ ਜਿਹੜਾ ਕੇਸ ਹੈ ਉਹ ਬਹੁਤ ਲਾਈਟ ਹੋ ਜਾਵੇ ਤੇ ਉਹਨਾਂ ਨੂੰ ਅਜਿਹੇ ਕੰਸੀਕੁਐਂਸਸ ਦਾ ਸਾਹਮਣਾ ਨਾ ਕਰਨਾ ਪਵੇ। ਤੇ ਦੂਜੀ ਗੱਲ ਕਿ ਇਹ ਖਬਰਾਂ ਲਗਵਾਉਣ ਦੀ ਨੌਬਤ ਕਿਉਂ ਆਈ? ਮੁਲਾਜ਼ਮ ਸਾਥੀਓ, ਇਹਦੇ ਵਿੱਚ ਮੁਲਾਜ਼ਮਾਂ ਦੇ ਹਿੱਤ, ਮੁਲਾਜ਼ਮਾਂ ਦੀਆਂ ਮੰਗਾਂ, ਬੋਰਡ ਦਾ ਹਿੱਤ, ਉਹਦੇ ਨਾਲ ਦੂਰ ਦੂਰ ਤੱਕ ਕੁਝ ਨਹੀਂ ਜੁੜਿਆ। ਤੁਸੀਂ ਸਾਰੇ ਇਸੇ ਦਫ਼ਤਰ ਦਾ ਹਿੱਸਾ ਹੋ, ਤੁਸੀਂ ਬਖੂਬੀ ਸਮਝ ਸਕਦੇ ਹੋ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਸਾਬਕਾ ਚੇਅਰਮੈਨ ਯੋਗਰਾਜ ਨੇ ਦਫ਼ਤਰ ਦਾ ਰੱਜ ਕੇ ਨੁਕਸਾਨ ਕੀਤਾ, ਵਿੱਤੀ ਤੌਰ ਤੇ ਵੀ ਕੀਤਾ, ਮੁਲਾਜ਼ਮਾਂ ਦੀਆਂ ਇਨਕੁਆਇਰੀਆਂ ਕਰਾਤੀਆਂ, ਚਾਰ ਸੌ ਨੌਂ ਮੁਲਾਜ਼ਮ ਇਨਕੁਆਇਰੀਆਂ 'ਚ ਉਲਝਾਤੇ, ਜੋ ਕਿਸੇ ਸ਼ੱਕ ਦੇ ਬੇਸਡ ਇਨਕੁਆਇਰੀਆਂ ਨਹੀਂ ਸੀਗੀਆਂ, ਬਲਕਿ ਖੁੰਦਕਬਾਜ਼ੀ ਦੇ ਵਿੱਚ, ਇਨਡਾਇਰੈਕਟ ਖੁੰਦਕਬਾਜ਼ੀ ਦੇ ਵਿੱਚ ਮੁਲਾਜ਼ਮਾਂ ਨੂੰ ਉਹਨਾਂ ਕੇਸਾਂ ਦੇ ਵਿੱਚ ਉਲਝਾਇਆ ਗਿਆ।
ਪਰ ਉਦੋਂ ਆਵਾਜ਼ ਕਦੇ ਨਹੀਂ ਉਠਾਈ ਗਈ। ਕਿਉਂ? ਕਿਉਂਕਿ ਤਿੰਨ ਤਿੰਨ ਘੰਟੇ ਪੰਜ ਵਜੇ ਤੋਂ ਬਾਅਦ ਉੱਥੇ ਚਾਹਾਂ ਸਾਂਝੀਆਂ ਕੀਤੀਆਂ ਜਾਂਦੀਆਂ ਸੀ। ਤੇ ਮੈਂ ਯਕੀਨ ਨਾਲ ਕਹਿੰਦੀ ਆ ਕਿ ਜੇਕਰ ਹੁਣ ਦੀ ਮੈਨੇਜਮੈਂਟ, ਜਿਹੜੀ ਕਿ ਇਹਨਾਂ ਨੂੰ ਕੋਈ ਇੰਪੋਰਟੈਂਸ ਨਹੀਂ ਦੇ ਰਹੀ, ਕਿਉਂਕਿ ਉਹ ਗਰੁੱਪਬਾਜ਼ੀ ਤੋਂ, ਉਹ ਇਹਨਾਂ ਦੇ ਪਰਸਨਲ ਮੈਟਰਸ ਤੋਂ, ਉਹ ਇਹਨਾਂ ਦੇ ਪਰਸਨਲ ਇੰਟਰਸਟ ਤੋਂ ਬਹੁਤ ਉੱਪਰ ਹੈ, ਤਾਂ ਜੇਕਰ ਅੱਜ ਵੀ ਇਹਨਾਂ ਨੂੰ ਬਿਠਾਉਣ ਲੱਗ ਜਵੇ, ਇਹਨਾਂ ਦੀਆਂ ਸਲਾਹਾਂ ਲੈਣ ਲੱਗ ਜਵੇ, ਪ੍ਰਵਿੰਦਰ ਸਿੰਘ ਦੇ ਅਕੋਰਡਿੰਗ ਬਦਲੀਆਂ ਕਰਨ ਲੱਗ ਜਵੇ, ਤਾਂ ਮੇਰਾ ਯਕੀਨ ਜਾਣਿਓ ਕਿ ਇਹ ਖਬਰਾਂ ਦੀ ਨੌਬਤ ਕਦੀ ਨਹੀਂ ਆਊਗੀ। ਇੱਕ ਵਾਰੀ ਇਹੋ ਜਿਹਾ ਹੋਣ ਇਹ ਇਹ ਮਾਹੌਲ ਬਣਨ ਦੀ ਦੇਰ ਹੈ, ਕਿਧਰੇ ਜਾਣਗੀਆਂ ਮੁਲਾਜ਼ਮਾਂ ਦੀਆਂ ਮੰਗਾਂ, ਮੁਲਾਜ਼ਮਾਂ ਦੇ ਮੁੱਦੇ, ਬੋਰਡ ਦਾ ਵਿੱਤੀ ਨੁਕਸਾਨ? ਕਿਉਂਕਿ ਜਿਵੇਂ ਇਹਨਾਂ ਨੇ ਪ੍ਰੈਸ ਕਾਨਫਰੰਸ ਕਨਫੈਸ ਕੀਤੀ ਹੈ ਇਹ ਗੱਲ ਕਿ ਇਹ ਜਾਣਦੇ ਨੇ ਕਿ ਬਹੁਤ ਸਮੇਂ ਤੋਂ ਬੋਰਡ ਦੇ ਵਿੱਚ ਧੰਦਾ ਚੱਲ ਰਿਹਾ ਵਾ ਸਰਟੀਫਿਕੇਟ ਵੇਚਣ ਦਾ, ਰਜਿਸਟ੍ਰੇਸ਼ਨ ਦੇ ਕੇਸ ਚੱਲ ਰਹੇ ਨੇ, ਹੋਰ ਸਾਰੇ ਕੇਸ ਚੱਲਦੇ ਨੇ, ਤਾਂ ਉਦੋਂ ਇਹਨਾਂ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਕਿਉਂ ਨਹੀਂ ਆਵਾਜ਼ ਉਠਾਈ? ਦੋ ਤਿੰਨ ਸਾਲਾਂ ਦੇ ਵਿੱਚ ਕੀ ਬੋਰਡ ਦਾ ਕੋਈ ਨੁਕਸਾਨ ਨਹੀਂ ਹੋਇਆ? ਸਾਡੇ ਜਗਜੀਤ ਕੁਮਾਰ ਸਿੰਘ ਜੀ ਸਸਪੈਂਡ ਹੋਏ, ਸਾਡੇ ਤਿੰਨ, ਇੱਕ ਜਸਪ੍ਰੀਤ ਗਿੱਲ ਜਿਹੜੇ ਅੰਕੜਾ ਅਫਸਰ ਨੇ ਤੇ ਪ੍ਰੈਸ ਸਕੱਤਰ ਨੇ ਜਥੇਬੰਦੀ ਦੇ ਵਿੱਚ, ਉਹਨਾਂ ਨਾਲ ਲਖਨ ਸਿੰਘ ਜੀ, ਉਹਨਾਂ ਨਾਲ ਭਗਵਾਨ ਸਿੰਘ ਜ਼ਿਲ੍ਹਾ ਮੈਨੇਜਰ, ਉਹ ਸਸਪੈਂਡ ਹੋਏ, ਟਿੱਕਾ ਰਾਮ ਤੇ ਅਕਰਮ ਮੈਡਮ ਸਸਪੈਂਡ ਹੋਏ। ਤੇ ਉੱਥੋਂ ਵੀ ਅਫਸੋਸ ਦੀ ਗੱਲ ਹੈ ਕਿ ਜਿਸ ਦਿਨ ਟਿੱਕਾ ਰਾਮ ਜੀ ਦੇ ਆਰਡਰ ਨਿਕਲੇ ਸਸਪੈਂਸ਼ਨ ਦੇ, ਉਹਨਾਂ ਨਾਲ ਕੋਈ ਵੀ ਇਹ ਦੁੱਖ ਸਾਂਝਾ ਕਰਨ ਦੀ ਬਜਾਏ, ਅਸੀਂ ਪਹਿਲਾਂ ਵੀ ਆਪਣੀ ਵੀਡੀਓ 'ਚ ਦੱਸਿਆ ਸੀ ਕਿ ਆਪਣੇ ਯੂਨੀਅਨ ਦਫ਼ਤਰ ਪਾਰਟੀ ਚੱਲ ਰਹੀ ਸੀ। ਤਾਂ ਕੀ ਜਥੇਬੰਦੀ ਜਾਂ ਜਥੇਬੰਦੀ ਦਾ ਪ੍ਰਧਾਨ ਇਸ ਲਈ ਚੁਣਿਆ ਜਾਂਦਾ ਕਿ ਉਹ ਮੁਲਾਜ਼ਮਾਂ ਨਾਲ ਖੜਾ ਨਾ ਹੋਵੇ? ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣੀ ਚਾਹੁੰਦੀ ਹਾਂ ਕਿ ਅੱਜ ਮੇਰੇ ਤੇ ਕੋਈ ਬਿਪਤਾ ਪੈ ਗਈ, ਕੋਈ ਭੀੜ ਪੈ ਗਈ, ਮੈਂ ਅੱਜ ਦੁਖੀ ਹਾਂ, ਉਦੋਂ ਤਾਂ ਮੈਂ ਚਾਹੁੰਦੀ ਹਾਂ ਕਿ ਸਾਰੇ ਮੇਰੇ ਨਾਲ ਰੋਵੋ ਕਿਉਂਕਿ ਮੈਂ ਤੰਗ ਹਾਂ। ਪਰ ਜਦੋਂ ਕਿਸੇ ਹੋਰ ਮੁਲਾਜ਼ਮ ਤੇ ਕੋਈ ਬਿਪਤਾ ਆਉਂਦੀ ਹੈ, ਤਾਂ ਕੀ ਉਦੋਂ ਮੇਰਾ ਫਰਜ਼ ਨਹੀਂ ਬਣਦਾ ਕਿ ਮੈਂ ਉਹਦਾ ਸਾਥ ਦੇਵਾਂ? ਸਾਡੇ ਮੁਲਾਜ਼ਮ ਸਸਪੈਂਡ ਹੋ ਗਏ। ਪਿਛਲੇ ਸਾਲ ਦੇ ਵਿੱਚ ਮੁਲਾਜ਼ਮ ਬੋਰਡ ਬੋਰਡ ਦੇ ਮੁਲਾਜ਼ਮ ਪੈਨਸ਼ਨਰ ਤਨਖਾਹਾਂ ਨੂੰ, ਮੈਡੀਕਲ ਬਿੱਲਾਂ ਨੂੰ, ਪੈਨਸ਼ਨਾਂ ਨੂੰ ਤਰਸਦੇ ਰਹਿ ਗਏ। ਪੰਦਰਾਂ ਤਰੀਕ ਤੱਕ ਸਾਡੇ ਬੋਰਡ ਦੇ ਖਾਤੇ, ਆਪਣੇ ਅਕਾਊਂਟਸ ਦੇ ਵਿੱਚ ਪੈਨਸ਼ਨਾਂ ਨਹੀਂ ਆਉਂਦੀਆਂ ਸੀਗੀਆਂ, ਤਨਖਾਹਾਂ ਨਹੀਂ ਸੀ ਆਉਂਦੀਆਂ। ਉਦੋਂ ਕਦੇ ਆਵਾਜ਼ ਨਹੀਂ ਉਠਾਈ ਗਈ, ਉਦੋਂ ਕਦੇ ਜ਼ਿਕਰ ਨਹੀਂ ਕੀਤਾ ਗਿਆ। ਪਰ ਹੁਣ ਦੀ ਮੈਨੇਜਮੈਂਟ, ਇਹ ਵਾਕਈ ਕਾਬਿਲੇ ਤਾਰੀਫ ਹੈ ਕਿ ਹੁਣ ਦੀ ਮੈਨੇਜਮੈਂਟ ਤੇ ਅੱਜ ਤੋਂ ਜਥੇਬੰਦੀ ਜਦੋਂ ਦੀ ਆਪਣੀ ਬਣੀ ਹੈ ਅਕਤੂਬਰ ਤੋਂ, ਉਦੋਂ ਤੱਕ ਜਥੇਬੰਦੀ ਦੇ ਆਗੂ, ਬਾਕੀ ਆਗੂਆਂ ਨੂੰ ਪ੍ਰਧਾਨ ਦਾ ਸਾਥ ਨਹੀਂ ਮਿਲਿਆ। ਪਰ ਮੈਂ ਇਸ ਗੱਲ ਲਈ ਆਪਣੇ ਨਾਲ ਦੇ ਸਾਥੀਆਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਇਹਨਾਂ ਨੇ ਆਪਣੀ ਸੂਝ-ਬੂਝ ਦੇ ਨਾਲ ਮੁਲਾਜ਼ਮ ਮੰਗਾਂ ਤੇ ਪਹਿਰਾ ਦਿੰਦਿਆਂ ਹੋਇਆਂ, ਉਹਨੂੰ ਪਹਿਲ ਦਿੰਦਿਆਂ ਹੋਇਆਂ, ਇਲੈਕਸ਼ਨ ਦੌਰਾਨ ਕੀਤੇ ਹੋਏ ਵਾਅਦਿਆਂ ਨੂੰ ਮੂਹਰੇ ਰੱਖਦਿਆਂ ਹੋਇਆਂ, ਮੰਤਰੀਆਂ ਨੂੰ ਮਿਲ ਕੇ ਜੋ ਸਾਡਾ ਬਕਾਇਆ ਖੜਾ ਸੀਗਾ ਬੋਰਡ ਦਾ, ਅਸੀਂ ਕਦੇ ਦਾਅਵਾ ਨਹੀਂ ਕੀਤਾ ਸੀ ਕਿ ਕਈ ਕਈ ਸੌ ਕਰੋੜ ਇਕੱਠਾ ਲੈ ਕੇ ਆਵਾਂਗੇ, ਪਰ ਫਿਰ ਵੀ ਇਹਨਾਂ ਵੱਲੋਂ ਐਫਰਟਸ ਕਰਨ ਤੇ ਤੇ ਮੈਨੇਜਮੈਂਟ ਵੱਲੋਂ ਸਾਥ ਦੇਣ ਤੇ ਅੱਜ ਆਪਣੇ ਬੋਰਡ ਦੇ ਹਾਲਾਤ ਇਹ ਨੇ ਕਿ ਘੱਟੋ ਘੱਟ ਸਾਨੂੰ ਪੈਨਸ਼ਨਾਂ ਪੈਨਸ਼ਨਸ ਲਈ ਤੇ ਸਾਨੂੰ ਆਪਣੀਆਂ ਸੈਲਰੀਜ਼ ਲਈ ਤਰਸਣਾ ਨਹੀਂ ਪੈ ਰਿਹਾ। ਇੱਕ ਤਰੀਕ ਨੂੰ ਸਾਡੇ ਤਨਖਾਹਾਂ ਤੇ ਪੈਨਸ਼ਨਾਂ ਖਾਤੇ ਵਿੱਚ ਆਉਂਦੀਆਂ ਨੇ। ਸਿਰਫ ਇੰਨਾ ਹੀ ਨਹੀਂ, ਉਸ ਤੋਂ ਇਲਾਵਾ ਬੋਰਡ ਦੇ ਪੈਸਿਆਂ ਦੇ ਨਾਲ, ਬੋਰਡ ਵਿੱਚ ਆਏ ਪੈਸਿਆਂ ਦੇ ਨਾਲ ਅਸੀਂ ਜੋ ਬਕਾਏ ਸੀ, ਏਰੀਅਰ ਆਪਣੇ ਬਣੇ ਪਏ ਸੀ, ਚਾਹੇ ਕਿਸੇ ਵੀ ਕੈਟਾਗਰੀ ਦੇ ਹੋਣ, ਉਹ ਵੀ ਦਿਵਾਉਣ ਦੇ ਵਿੱਚ ਕਾਮਯਾਬ ਹੋਏ ਆ। ਸੋ ਮੈਂ ਇੱਥੇ ਇਹ ਸਵਾਲ ਕਰਨਾ ਚਾਹੁੰਦੀ ਹਾਂ ਕਿ ਮੁਲਾਜ਼ਮ ਸਾਥੀਓ, ਇੱਕ ਉਹ ਮੈਨੇਜਮੈਂਟ ਸੀ ਜਿਹੜੀ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਮੁਲਾਜ਼ਮਾਂ ਨੂੰ ਉਲਝਾਈ ਜਾ ਰਹੀ ਸੀ ਕੇਸਾਂ ਦੇ ਵਿੱਚ, ਉਹ ਚੰਗੀ ਸੀ ਜਾਂ ਇਹ ਮੈਨੇਜਮੈਂਟ ਚੰਗੀ ਹੈ ਜੋ ਮੁਲਾਜ਼ਮਾਂ ਦੇ ਹਿੱਤਾਂ ਦੇ, ਜੋ ਬੋਰਡ ਦੇ ਹਿੱਤਾਂ ਦੀ ਗੱਲ ਕਰਦੀ ਹੈ, ਜੋ ਪੈਸਾ ਵੀ ਲੈ ਕੇ ਆ ਰਹੀ ਹੈ, ਜੋ ਲੋੜ ਪੈਣ ਤੇ ਮੁਲਾਜ਼ਮਾਂ ਦੀਆਂ ਕਿਤੇ ਜੋ ਵੀ ਐਡਜਸਟਮੈਂਟਸ ਕਰਨੀਆਂ ਪੈਂਦੀਆਂ ਨੇ, ਤਰੱਕੀਆਂ ਦੀ ਲੋੜ ਪੈਂਦੀ ਹੈ, ਉਹ ਵੀ ਕਰਕੇ ਦੇ ਰਹੀ ਹੈ? ਤੇ ਅੱਜ ਸਾਨੂੰ ਇਹ ਤਨਖਾਹਾਂ ਦੇ ਲਾਲੇ ਨਹੀਂ ਪਏ ਹੋਏ। ਤੇ ਦੂਸਰੀ ਗੱਲ, ਇੱਕ ਉਹ ਚੇਅਰਮੈਨ ਸੀ ਜੋ ਬਿਲਕੁਲ ਨਾਨ ਪ੍ਰੋਫੈਸ਼ਨਲ ਸੀ, ਯੋਗਰਾਜ ਜੀ। ਇੱਕ ਸਾਡੇ ਇਹ ਚੇਅਰਪਰਸਨ ਮੈਡਮ ਨੇ ਜਿਨ੍ਹਾਂ ਨੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਇੱਕ ਸਟੇਟ ਲੈਵਲ ਦੇ ਬੋਰਡ ਤੋਂ ਲੈ ਕੇ ਵਰਲਡ ਵਾਈਡ ਉਹਨੂੰ ਫੇਮਸ ਕੀਤਾ ਹੈ, ਪੰਜਾਬੀ ਓਲੰਪੀਆਡ ਕਰਾ ਕੇ, ਪੰਜਾਬੀ ਦੇ ਕੋਈ ਪਲਾਂਟੇਸ਼ਨ ਡਰਾਈਵ ਕਰਾ ਕੇ ਬੋਰਡ ਦੇ ਵਿੱਚ, ਤੇ ਹੋਰ ਵੱਖ-ਵੱਖ ਉਹ ਕਈ ਇਹੋ ਜਿਹੇ ਅਹਿਮ ਗੱਲਾਂ ਦੇ ਉੱਪਰ, ਅਹਿਮ ਪ੍ਰੋਜੈਕਟਸ ਦੇ ਉੱਪਰ ਕੰਮ ਵੀ ਕਰ ਰਹੇ ਨੇ ਕਿ ਤਾਂ ਕਿ ਆਪਣਾ ਜੋ ਬੋਰਡ ਹੈ ਉਹ ਵਰਲਡ ਵਾਈਡ ਲੈਵਲ ਤੇ ਉਹਦੀ ਇੱਕ ਪਹਿਚਾਨ ਬਣ ਸਕੇ। ਸੋ ਮੈਨੂੰ ਨਹੀਂ ਲੱਗਦਾ ਕਿ ਮੈਨੇਜਮੈਂਟ ਹਲੇ ਤੱਕ ਬੋਰਡ ਲਈ ਜਾਂ ਮੁਲਾਜ਼ਮਾਂ ਲਈ ਕੋਈ ਗਲਤ ਫੈਸਲੇ ਕਰ ਰਹੀ ਹੈ। ਫਿਰ ਪ੍ਰਵਿੰਦਰ ਸਿੰਘ ਜੀ ਨੇ ਗੱਲ ਕੀਤੀ ਹੈ ਰੋਲੈਟ ਐਕਟ। ਉਹ ਰੋਲੈਟ ਐਕਟ ਵੀ ਯੋਗਰਾਜ ਜੀ ਦੇ ਦੌਰਾਨ ਹੋਈਆਂ ਮੁਲਾਜ਼ਮਾਂ ਦੀਆਂ ਕਾਰਵਾਈਆਂ ਦੇ ਨਾਲ ਸੰਬੰਧ ਰੱਖਦਾ। ਜਦੋਂ ਤੱਕ ਖੁਦ ਤੇ ਸ਼ੱਕ ਦੇ ਆਧਾਰ ਤੇ, ਫੈਕਟਸ ਦੇ ਬੇਸ ਤੇ ਇੱਕ ਰਿਪੋਰਟ ਤਿਆਰ ਹੋਈ ਤੇ ਸਸਪੈਂਸ਼ਨ ਹੋਈ, ਉਦੋਂ ਰੋਲੈਟ ਐਕਟ ਯਾਦ ਆਇਆ। ਪਰ ਜਦੋਂ ਵਿਚਾਰੇ ਮੁਲਾਜ਼ਮਾਂ ਨੂੰ ਸ਼ਾਮ ਨੂੰ ਚਾਹ ਪੀਣ ਤੋਂ ਅਗਲੇ ਦਿਨ ਬਦਲੀਆਂ ਹੋ ਜਾਂਦੀਆਂ ਸੀਗੀਆਂ, ਨਵੇਂ-ਨਵੇਂ ਧਮਾਕੇ ਬੋਰਡ 'ਚ ਹੋ ਜਾਂਦੇ ਸੀਗੇ, ਕਿਸੇ ਨੂੰ ਬੁਲਾ ਕੇ ਰਾਹ ਜਾਂਦੇ ਨੂੰ ਖਬਰੀਆਂ ਦੇ ਸਹਾਰੇ ਬੁਲਾ ਕੇ ਪੁੱਛਿਆ ਜਾਂਦਾ ਸੀ ਚੇਅਰਮੈਨ ਵੱਲੋਂ ਵੀ ਤੂੰ ਕਿੱਥੇ ਚੱਲਿਆ ਸੀਗਾ, ਕੀ ਕਰਨ ਚੱਲਿਆ ਸੀਗਾ, ਕਿਸੇ ਨੂੰ ਕਾਗਜ਼ ਫੜਨ ਤੇ ਸਸਪੈਂਡ ਕੀਤਾ ਜਾਂਦਾ ਸੀਗਾ, ਤਾਂ ਉਦੋਂ ਰੋਲੈਟ ਐਕਟ ਨਹੀਂ ਸੀ ਯਾਦ ਆਇਆ ਕਿ ਮੁਲਾਜ਼ਮਾਂ ਦੀ ਖਾਤਰ ਖੜਨਾ ਹੈ, ਮੁਲਾਜ਼ਮਾਂ ਨੂੰ ਤੁਸੀਂ ਸ਼ੱਕ ਦੇ ਆਧਾਰ ਤੇ ਕਿੱਦਾਂ ਬੁਲਾ ਸਕਦੇ ਹੋ। ਉਹਨਾਂ ਦੇ ਜਾਣ ਤੋਂ ਬਾਅਦ ਕਈ ਮੁਲਾਜ਼ਮ, ਕਈ ਲੇਡੀਜ਼ ਨੇ ਵੀ ਮੈਨੂੰ ਮਿਲ ਕੇ ਦੱਸਿਆ ਵੀ ਉਹਨਾਂ ਵੱਲੋਂ ਕਿਸ ਤਰ੍ਹਾਂ ਨਾਲ ਮਿਸ ਵਰਡ ਯੂਜ਼ ਕੀਤੇ ਜਾਂਦੇ ਸੀ, ਜੋ ਮੈਨੂੰ ਲੱਗਦਾ, ਸੌਰੀ, ਜੇ ਕਿ ਉਸ ਟਾਈਮ ਸਾਡੇ ਧਿਆਨ ਚ ਆਏ ਹੁੰਦੇ ਤਾਂ ਉਹਨਾਂ ਨੂੰ ਅਸੀਂ ਉਸ ਟਾਈਮ ਜ਼ਰੂਰ ਉਸ ਗੱਲ ਵਾਸਤੇ ਤਿੱਖਾ ਸੰਘਰਸ਼ ਉਲੀਕਿਆ ਹੁੰਦਾ ਜੋ ਉਹਨਾਂ ਦਾ ਮੁਲਾਜ਼ਮਾਂ ਦੇ ਲਈ ਬਿਹੇਵੀਅਰ ਸੀਗਾ। ਪਰ ਇਹ ਐਕਟ, ਇਹ ਗੱਲਾਂ, ਇਹ ਦੁੱਖ ਦਰਦ ਕਿਸੇ ਹੋਰ ਮੁਲਾਜ਼ਮ ਲਈ ਕਦੇ ਨਹੀਂ ਇਹਨਾਂ ਦੇ ਦਿਮਾਗ 'ਚ ਆਏ। ਕਦੇ ਕੋਈ ਪ੍ਰੈਸ ਕਾਨਫਰੰਸਾਂ ਨਹੀਂ ਹੋਈਆਂ ਹੈਗੀਆਂ, ਸਾਡੇ ਅਧਿਕਾਰੀ ਕਰਮਚਾਰੀ ਸਸਪੈਂਡ ਹੋਏ, ਕਦੇ ਉਹਨਾਂ ਵਿਰੁੱਧ ਆਵਾਜ਼ ਨਹੀਂ ਉਠਾਈ ਗਈ, ਕਦੇ ਉਦੋਂ ਅਲਟੀਮੇਟਮ ਨਹੀਂ ਦਿੱਤੇ ਗਏ ਕਿ ਜੇਕਰ ਇਹਨਾਂ ਨੂੰ ਕੱਲ੍ਹ ਤੱਕ ਬਹਾਲ ਨਾ ਕੀਤਾ ਤਾਂ ਹੋਰ ਜਥੇਬੰਦੀਆਂ ਬੁਲਾ ਕੇ ਅਸੀਂ ਤਿੱਖਾ ਸੰਘਰਸ਼ ਉਲੀਕਾਂਗੇ, ਅਸੀਂ ਗੇਟ ਬੰਦ ਕਰਾਂਗੇ, ਅਸੀਂ ਕੰਮ ਛੱਡਾਂਗੇ। ਪਰ ਅੱਜ ਜਦੋਂ ਆਪਣੇ ਆਪ ਤੇ ਗੱਲ ਪਈ ਹੈ ਔਰ ਸਾਰੀ ਵੀਡੀਓ ਦੇ ਵਿੱਚ ਤੁਸੀਂ ਬਹੁਤ ਧਿਆਨ ਨਾਲ ਉਸ ਵੀਡੀਓ ਨੂੰ ਸੁਣਿਓ, ਜੇਕਰ ਸੁਣਿਆ ਤਾਂ ਤੁਸੀਂ ਸਮਝ ਸਕੋਗੇ ਕਿ ਵੀਡੀਓ ਸੈਲਫ ਸੈਂਟਰਲਾਈਜ਼ਡ ਹੈ, ਕਿ ਮੇਰਾ ਜ਼ੀਰੋ ਪਰਸੈਂਟ ਉਸ ਕੰਮ ਦੇ ਨਾਲ ਲੈਣ ਦੇਣ ਹੈ। ਤੇ ਜਿਹੜੇ ਦੋ ਸਾਥੀ ਵਿਚਾਰੇ ਹੈਲਪਰ, ਸੀਨੀਅਰਸ ਦਾ ਆਰਡਰ ਉਹਨਾਂ ਦਾ ਮੰਨਣਾ ਡਿਊਟੀ ਹੈ, ਉਹਨਾਂ ਦਾ ਕਿਤੇ ਕੋਈ ਜ਼ਿਕਰ ਨਹੀਂ ਕੀਤਾ ਗਿਆ। ਸੋ ਆਪਾਂ ਸਮਝ ਸਕਦੇ ਹਾਂ ਕਿ ਕਿੰਨਾ ਕੁ ਆਪਾਂ ਮੁਲਾਜ਼ਮਾਂ ਦੇ ਹਿੱਤਾਂ ਦੀਆਂ, ਕਿੰਨਾ ਕੁ ਆਪਾਂ ਮੁਲਾਜ਼ਮਾਂ ਦੇ ਪੱਖ ਦੀ ਗੱਲ ਜਾਂ ਉਹ ਸੋਚ ਰੱਖਦੇ ਹਾਂ। ਇਹ ਸੋਚਾਂ ਸਿਰਫ ਕਦੋਂ ਸਾਹਮਣੇ ਆ ਰਹੀਆਂ ਨੇ? ਜਦੋਂ ਖੁਦ ਤੇ ਬਿਪਤਾ ਬਣੀ ਹੋਈ ਆ।
ਫਿਰ ਸਰਟੀਫਿਕੇਟਸ ਦੀ ਇੱਕ ਗੱਲ ਹੋਈ ਹੈ ਕਿ ਸਰਟੀਫਿਕੇਟ ਗਲਤ ਪ੍ਰਿੰਟ ਹੋਏ ਨੇ। ਉਹ ਮੈਨੇਜਮੈਂਟ ਦਾ ਮਸਲਾ ਹੈ, ਉਹਨਾਂ ਨੇ ਦੇਖਣਾ ਕਿ ਕਿਹਦੀ ਗਲਤੀ ਹੋਊਗੀ, ਉਹਨੂੰ ਕੀ ਸਜ਼ਾ ਦੇਣੀ ਹੈ, ਕਿਸ ਤਰ੍ਹਾਂ ਉਹਨੂੰ ਸੁਧਾਰ ਕੀਤਾ ਜਾਣਾ। ਪਰ ਜਿਹੜੀ ਗੱਲ ਉਹਦੇ ਵਿੱਚ ਕਹੀ ਗਈ ਹੈ ਕਿ ਢਾਈ ਲੱਖ ਸਰਟੀਫਿਕੇਟ ਆਊਗਾ ਜੀ, ਦਸ ਲੱਖ ਦਸ ਹਜ਼ਾਰ ਇੱਧਰ ਉੱਧਰ ਹੋ ਜਾਊਗਾ ਤੇ ਉਹ ਮਿਸਯੂਜ਼ ਹੋਊਗਾ, ਤਾਂ ਮੈਂ ਦੱਸਣਾ ਚਾਹੁੰਦੀ ਹਾਂ ਪ੍ਰਵਿੰਦਰ ਸਿੰਘ ਜੀ, ਜਿਹੜੇ ਉਹ ਸਰਟੀਫਿਕੇਟ ਆਉਂਦੇ ਨੇ, ਆਲਰੇਡੀ ਪ੍ਰਿੰਟਡ ਸਰਟੀਫਿਕੇਟਸ ਹੁੰਦੇ ਨੇ, ਜੋ ਥੋੜੀ ਦੇਰ ਬਾਅਦ ਡਿਸਟਰੋਏ ਕਰਨ ਦੇ ਬਕਾਇਦਾ ਆਰਡਰ ਲਏ ਜਾਂਦੇ ਨੇ ਤੇ printed certificates can not be misused. ਸੋ ਮੈਂ ਤੁਹਾਨੂੰ ਅਖੀਰ ਦੇ ਵਿੱਚ ਇਹੀ ਗੱਲ ਕਹਿਣੀ ਚਾਹੁੰਦੀ ਹਾਂ ਕਿ ਜੋ ਤੁਸੀਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਮੁਲਾਜ਼ਮਾਂ ਨੂੰ ਮਿਸਲੀਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੋਂ ਸਾਥ ਮੰਗ ਰਹੇ ਹੋ ਤੇ ਹੋਰ ਸਿਰਫ ਆਪਣੀ ਗੱਲ ਰੱਖਣ ਦੀ ਬਜਾਏ ਕਿ ਜੋ ਤੁਹਾਡੀ ਅਸਲੀਅਤ ਹੈ, ਤੁਸੀਂ ਜੋ ਤੁਸੀਂ ਆਪਣੀ ਸੱਚਾਈ ਦੇ ਹੋਕੇ ਦੇ ਰਹੇ ਹੋ, ਉਹਨੂੰ ਸਾਬਤ ਕਰਨ ਦੇ ਬਜਾਏ ਤੁਸੀਂ ਸਾਡੇ ਹੋਰ ਮੁਲਾਜ਼ਮਾਂ ਨੂੰ ਇਸ ਕੇਸ ਦੇ ਨਾਲ ਉਲਝਾਉਣਾ ਚਾਹੁੰਦੇ ਹੋ। ਜਿਹੜੇ ਮੁਲਾਜ਼ਮ ਆਪਣੀਆਂ ਸੀਟਾਂ ਤੇ ਚੰਗੇ ਭਲੇ ਕੰਮ ਕਰ ਰਹੇ ਨੇ, ਉਹਨਾਂ ਦੇ ਪੁਰਾਣੇ ਕੇਸ ਉਜਾਗਰ ਕਰ ਕਰਕੇ ਤੁਸੀਂ ਆਪਣੇ ਕੇਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਹੋ ਤਾਂ ਕਿ ਦੁਬਾਰਾ ਤੋਂ ਧਿਆਨ ਉਧਰ ਭਟਕਾਇਆ ਜਾ ਸਕੇ। ਜੇ ਤੁਸੀਂ ਸਸਪੈਂਡ ਹੋਏ ਹੋ ਤਾਂ ਤੁਸੀਂ ਇਕੱਲੇ ਨਾ ਹੋਵੋ, ਤੁਸੀਂ ਬੋਰਡ ਦੇ ਹੋਰ ਮੁਲਾਜ਼ਮ ਆਪਣੇ ਨਾਲ ਲੈ ਕੇ ਜਾਓ। ਤੇ ਫਿਰ ਕੰਟਰੋਵਰਸੀ ਇਸ ਚੀਜ਼ ਦੀ, ਇਸ ਨੂੰ ਬਣਾ ਕੇ ਤੁਸੀਂ ਉਹਨਾਂ ਹੀ ਮੁਲਾਜ਼ਮਾਂ ਤੋਂ ਸਾਥ ਮੰਗ ਰਹੇ ਹੋ ਕਿ ਉਹ ਤੁਹਾਡਾ ਸਾਥ ਦੇਣ। ਮੈਂ ਫੇਰ ਕਹਿਣਾ ਕਹੂੰਗੀ ਇਸ ਗੱਲ ਨੂੰ ਕਿ ਜੇਕਰ ਤੁਸੀਂ ਮੁਲਾਜ਼ਮਾਂ ਦੇ ਕੰਮਾਂ ਦੀ ਖਾਤਰ, ਮੁਲਾਜ਼ਮਾਂ ਦੇ ਹੱਕਾਂ ਦੀ ਖਾਤਰ ਸਸਪੈਂਡ ਹੋਏ ਹੁੰਦੇ, ਸਾਰਾ ਬੋਰਡ ਤੁਹਾਡੇ ਨਾਲ ਹੁੰਦਾ। ਇਸ ਗੱਲ ਦਾ ਵਿਸ਼ਵਾਸ ਤੁਹਾਨੂੰ ਅਸੀਂ ਦਿਵਾਉਂਦੇ ਹਾਂ, ਪਰ ਜੋ ਤੁਹਾਡਾ ਕੇਸ ਹੈ ਉਹ ਇਸ ਚੀਜ਼ ਦੀ ਸਾਨੂੰ ਆਗਿਆ ਨਹੀਂ ਦਿੰਦਾ ਕਿ ਅਸੀਂ ਤੁਹਾਡਾ ਸਾਥ ਦਈਏ। ਮੋਰਓਵਰ, ਅਸੀਂ ਹਮੇਸ਼ਾ ਇਸ ਗੱਲ ਲਈ ਕਹਿੰਦੇ ਆਏ ਹਾਂ, ਇਹ ਗਰੁੱਪਾਂ ਦੇ ਵਿੱਚ ਵੀ ਅਸੀਂ ਕਹਿੰਦੇ ਆਏ ਹਾਂ ਤੇ ਅਸਲੀਅਤ 'ਚ ਵੀ ਅਸੀਂ ਬਹੁਤ ਵਾਰ ਇਹ ਗੱਲ ਕਹੀ ਹੈ ਕਿ ਸਾਡਾ ਨੀਲਾ ਗਰੁੱਪ ਨਾ ਅਸੀਂ ਕਦੇ ਕਿਸੇ ਗਲਤ ਦਾ ਸਾਥ ਦਿੱਤਾ ਤੇ ਨਾ ਕਦੇ ਦੇਵਾਂਗੇ। ਮੈਨੇਜਮੈਂਟ, ਜਿੱਥੋਂ ਤੱਕ ਸਵਾਲ ਤੁਸੀਂ ਗਰੁੱਪਾਂ ਦੇ ਵਿੱਚ ਕਿਹਾ ਕਿ ਮੈਨੇਜਮੈਂਟ ਦੀ ਚਮਚਾਗਿਰੀ ਕਰਦੇ ਨੇ ਇਹ, ਤਾਂ ਮੈਂ ਤੁਹਾਨੂੰ ਇਹ ਵੀ ਸਪਸ਼ਟ ਕਰਨਾ ਚਾਹੁੰਦੀ ਹਾਂ ਪ੍ਰਵਿੰਦਰ ਸਿੰਘ ਜੀ, ਮੈਨੇਜਮੈਂਟ ਅੱਜ ਤੱਕ ਮੁਲਾਜ਼ਮ ਦੇ ਹਿੱਤਾਂ ਲਈ ਕੰਮ ਕਰ ਰਹੀ ਹੈ, ਬੋਰਡ ਦੇ ਹਿੱਤਾਂ ਲਈ ਕੰਮ ਕਰ ਰਹੀ ਹੈ। ਬੋਰਡ ਦੀ ਆਰਥਿਕ ਸਥਿਤੀ 'ਚ ਬਹੁਤ ਸੁਧਾਰ ਆਇਆ ਤੇ ਇਸ ਲਈ ਅਸੀਂ ਮੈਨੇਜਮੈਂਟ ਦਾ ਸਾਥ ਦੇ ਰਹੇ ਹਾਂ, ਉਹਨਾਂ ਦੇ ਨਾਲ ਆ। ਤੇ ਜਿਸ ਦਿਨ ਸਾਨੂੰ ਲੱਗੂਗਾ ਕਿ ਮੈਨੇਜਮੈਂਟ ਹੁਣ ਮੁਲਾਜ਼ਮ ਵਿਰੋਧੀ ਕਾਰਵਾਈਆਂ ਤੇ ਉਤਰੀ ਹੋਈ ਹੈ, ਤਾਂ ਅਸੀਂ ਉਹਨਾਂ ਦਾ ਸਾਥ ਛੱਡਣ ਲਈ, ਉਹਨਾਂ ਦਾ ਵਿਰੋਧ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲਵਾਂਗੇ, ਦੋ ਵਾਰ ਸੋਚਾਂਗੇ ਵੀ ਨਹੀਂ ਕਿ ਇਹਦੇ ਨਤੀਜੇ ਕੀ ਹੋਣਗੇ। ਤੇ ਬਾਕੀ ਜਿਹੜਾ ਤੁਸੀਂ ਆਪਣਾ ਗਰੁੱਪਾਂ ਦੇ ਵਿੱਚ ਕਹਿੰਦੇ ਹੋ ਕਿ ਅਸੀਂ ਆਪਣੇ ਸਾਥੀਆਂ ਤੋਂ ਗਰੁੱਪਾਂ ਦੇ ਵਿੱਚ ਮੈਸੇਜ ਲਿਖਵਾ ਕੇ ਪਾ ਰਹੇ ਹੋ ਕਿ ਅਸੀਂ ਪ੍ਰਧਾਨ ਜੀ ਦੇ ਨਾਲ ਚਟਾਨਾਂ ਵਾਂਗ ਖੜੇ ਹਾਂ, ਤਾਂ ਮੈਂ ਤੁਹਾਨੂੰ ਇੱਥੇ ਗੱਲ ਇੱਕ ਹੋਰ ਵੀ ਸਪਸ਼ਟ ਕਰਨੀ ਚਾਹੁੰਦੀ ਹਾਂ ਮੁਲਾਜ਼ਮ ਸਾਥੀਓ, ਕਿਉਂਕਿ ਇਹ ਕਰਪਸ਼ਨ ਦਾ ਕੇਸ ਹੈ, ਜਾਲੀ ਸਰਟੀਫਿਕੇਟ ਨੂੰ ਸਹੀ ਦੱਸਣ ਦਾ ਕੇਸ ਹੈ, ਇਸ ਲਈ ਅਸੀਂ ਕਿਸ ਇਸ ਇਹਨਾਂ ਦੇ ਨਾਲ ਨਹੀਂ ਖੜੇ, ਸਾਡੇ ਗਰੁੱਪ ਦੇ ਇਹਨਾਂ ਨੂੰ ਕੋਈ ਸਪੋਰਟ ਨਹੀਂ ਮਿਲ ਸਕਦੀ। ਪਰ ਜਿੱਥੇ ਲਿਖਦੇ ਨੇ ਕਿ ਚਟਾਨਾਂ ਦੇ ਵਾਂਗ ਖੜੇ ਆ, ਮੈਂ ਤੁਹਾਨੂੰ ਇਸ ਗੱਲ ਦਾ, ਮੈਂ ਤੇ ਮੇਰਾ ਗਰੁੱਪ ਵਿਸ਼ਵਾਸ ਦਿਵਾਉਂਦੇ ਆ ਕਿ ਗਲਤ ਦਾ ਅਸੀਂ ਕਦੇ ਸਾਥ ਦੇਵਾਂਗੇ ਨਹੀਂ, ਨਾ ਦਿੱਤਾ। ਪਰ ਜੋ ਸਹੀ ਮੁਲਾਜ਼ਮ ਨੇ, ਉਹਨਾਂ ਦੇ ਨਾਲ ਅਸੀਂ ਸਿਰਫ ਚਟਾਨਾਂ ਵਾਂਗ ਨਹੀਂ, ਬਲਕਿ ਪੂਰੇ ਹੋਸ਼ੋ ਹਵਾਸ ਦੇ ਵਿੱਚ ਜੀ ਜਾਨ ਨਾਲ ਖੜਾਂਗੇ ਤੇ ਜਿੱਥੋਂ ਤੱਕ ਲੜਾਈ ਲੜਨੀ ਪਊਗੀ, ਅਸੀਂ ਮੂਹਰੇ ਹੋ ਕੇ ਲੜਾਂਗੇ। ਜਿੱਥੇ ਤੱਕ ਵੀ ਉਹਨਾਂ ਦੀ ਲੋੜ ਪਊਗੀ, ਅਸੀਂ ਨਾਲ ਚੱਲਾਂਗੇ, ਖੜਾਂਗੇ ਵੀ, ਲੜਾਂਗੇ ਵੀ ਤੇ ਸਾਰਥਕ ਨਤੀਜਾ ਲੈ ਕੇ ਸਾਹਮਣੇ ਆਵਾਂਗੇ। ਸੋ ਅਖੀਰ ਦੇ ਵਿੱਚ ਪ੍ਰਵਿੰਦਰ ਸਿੰਘ ਜੀ, ਮੈਂ ਤੁਹਾਨੂੰ ਬੇਨਤੀ ਤਾਂ ਨਹੀਂ ਕਰੂੰਗੀ, ਪਰ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੁੰਦੀ ਹਾਂ ਵੀ ਮੁਲਾਜ਼ਮਾਂ ਤੇ ਥੋੜ੍ਹਾ ਜਿਹਾ ਤਰਸ ਕਰੋ, ਜਿਹੜੇ ਵਿਚਾਰੇ ਚੰਗੇ ਭਲੇ ਸੀਟਾਂ ਤੇ ਕੰਮ ਕਰ ਰਹੇ ਨੇ। ਬਹੁਤ ਪੁਰਾਣੇ ਮਸਲਿਆਂ ਨੂੰ ਨਾ ਨਾ ਉਜਾਗਰ ਕਰਨ ਦੀ ਕੋਸ਼ਿਸ਼ ਕਰੋ। ਕੇਸ ਬੰਦ ਹੋ ਚੁੱਕੇ ਨੇ, ਉਹ ਤੁਹਾਡੇ ਪੁਰਾਣੇ ਸਮੇਂ 'ਚ ਚੱਲਦੇ ਆ ਰਹੇ ਕੇਸ ਨੇ, ਉਹਨਾਂ ਤੇ ਤੁਸੀਂ ਉਦੋਂ ਕੋਈ ਆਵਾਜ਼ ਨਹੀਂ ਉਠਾਈ। ਕਿਸੇ ਮੁਲਾਜ਼ਮ ਦੇ ਲਈ ਤੁਹਾਡੇ ਦਿਲ 'ਚ ਕੋਈ ਦਰਦ ਨਹੀਂ ਹੈ, ਕਿਸੇ ਮੁਲਾਜ਼ਮ ਮੰਗਾਂ ਨੂੰ ਲੈ ਕੇ ਤੁਹਾਨੂੰ ਕੋਈ ਫਿਕਰ ਨਹੀਂ ਹੈ ਕਿਸੇ ਦਾ, ਤੁਸੀਂ ਸਿਰਫ ਤੇ ਸਿਰਫ ਆਪਣੇ ਆਪ ਲਈ ਕੇਂਦਰਿਤ ਹੋ। ਸੋ ਤੁਸੀਂ ਇਸ ਇਨਕੁਆਇਰੀ ਦੇ ਵਿੱਚ ਵੀ ਜਿਵੇਂ ਯੋਗਰਾਜ ਜੀ ਵੱਲੋਂ ਚਾਰ ਸੌ ਨੌਂ ਮੁਲਾਜ਼ਮਾਂ ਨੂੰ ਬਿਨਾਂ ਮਤਲਬ ਤੋਂ ਇਨਡਾਇਰੈਕਟ ਖੁੰਦਕਬਾਜ਼ੀ ਦੇ ਵਿੱਚ ਉਲਝਾਇਆ ਗਿਆ ਸੀਗਾ, ਸਿਰਫ ਤੁਹਾਡਾ ਸਾਥ ਦੇਣ ਲਈ ਤੇ ਇੱਕ ਟੈਰਰ ਬਣਾ ਕੇ ਰੱਖਣ ਵਾਸਤੇ, ਪਰ ਇਸ ਮੈਨੇਜਮੈਂਟ ਦੇ ਹੁੰਦਿਆਂ ਕਿਉਂਕਿ ਉਹ ਬੇਦੋਸ਼ ਸੀਗੇ, ਉਹ ਨਿਰਦੋਸ਼ ਸੀਗੇ, ਉਹ ਵੀ ਇਸ ਇਹਨਾਂ ਕੇਸਾਂ ਦੇ ਵਿੱਚੋਂ ਬਰੀ ਹੋ ਕੇ ਸਾਹਮਣੇ ਆਏ ਨੇ ਤੇ ਅੱਜ ਆਪਣੀਆਂ ਆਪਣੀਆਂ ਜੋ ਉਹਨਾਂ ਦੀਆਂ ਚੀਜ਼ਾਂ ਰੁਕੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਉਹ ਸਹੀ ਹੋਣ ਦਾ ਆਨੰਦ ਮਾਣ ਰਹੇ ਨੇ। ਉਸੇ ਤਰ੍ਹਾਂ ਮੈਂ ਤੁਹਾਨੂੰ ਵੀ ਇਹ ਕਹਿਣਾ ਚਾਹੁੰਦੀ ਹਾਂ ਕਿ ਹੋਰਾਂ ਮੁਲਾਜ਼ਮਾਂ ਨੂੰ ਇਹਦਾ ਹਿੱਸਾ ਨਾ ਬਣਾਓ। ਤੁਸੀਂ ਆਪਣੇ ਜੋ ਤੁਹਾਡੇ ਕੋਲ ਸਟੇਟਮੈਂਟਸ ਨੇ, ਜੋ ਤੁਹਾਡੇ ਕੋਲ ਫੈਕਟ ਨੇ, ਪ੍ਰੂਫ ਨੇ, ਉਹ ਤੁਸੀਂ ਮੈਨੇਜਮੈਂਟ ਅੱਗੇ ਜਿੱਥੇ ਵੀ ਤੁਹਾਡੀ ਸੁਣਵਾਈ ਹੁੰਦੀ ਹੈ ਉਹਨਾਂ ਨੂੰ ਪੇਸ਼ ਕਰੋ, ਤਾਂ ਜੋ ਉਹਨਾਂ ਵਿਚਾਰੇ ਚਾਰ ਸੌ ਨੌਂ ਮੁਲਾਜ਼ਮਾਂ ਦੀ ਤਰ੍ਹਾਂ ਜਿਹੜੇ ਬੇਕਸੂਰ ਕੇਸਾਂ 'ਚ ਫਸੇ ਸੀਗੇ, ਤੁਸੀਂ ਵੀ ਇਸ ਕੇਸ ਦੇ ਵਿੱਚੋਂ ਨਿਰਦੋਸ਼ ਹੋ ਕੇ ਸਭ ਦੇ ਸਾਹਮਣੇ ਆਵੋ। ਫਿਰ ਤੁਹਾਨੂੰ ਕੋਈ ਪ੍ਰੈਸ ਕਾਨਫਰੰਸਾਂ ਕਰਕੇ, ਕੋਈ ਗਰੁੱਪਾਂ 'ਚ ਮੈਸੇਜ ਪਾ ਕੇ ਕਿਸੇ ਨੂੰ ਸਮਝਾਉਣ ਸਿਖਾਉਣ ਦੀ ਲੋੜ ਨਹੀਂ ਪੈਣੀ, ਮੁਲਾਜ਼ਮਾਂ ਦੇ ਸਾਹਮਣੇ ਸੱਚ ਆਪੇ ਹੀ ਆ ਜਾਣਾ। ਧੰਨਵਾਦ।